ਲਓ ਵੀ ਦੋਸਤੋ, ਇਹ ਦੋ ਜਿਹੜੇ ਮੁੰਡੇ ਫੜੇ ਗਏ ਆ ਜੀ, ਇਹ ਇੱਥੇ ਲੋਕਾਂ ਨੂੰ ਮਾਰ ਕੇ, ਇੱਕ ਮਿੰਟ ਵੀਰੇ, ਇੱਕ ਰੁਕ ਜਾਓ, ਰੁਕ ਜਾਓ। ਇੱਥੇ ਮੁੰਡੇ ਜਿਹੜੇ ਹੈਗੇ ਆ ਜੀ ਦੋ, ਇਹ ਇਹ ਕਹਿ ਸਕਦੇ ਆ ਆਪਾਂ ਅ, ਗੈਂਗਸਟਰੀ ਦਾ ਕੰਮ ਵੀ ਕਰਦੇ ਸੀਗੇ, ਲੋਕਾਂ ਨੂੰ ਲੁੱਟਦੇ ਸੀ, ਨੌਜਵਾਨ ਮੁੰਡਿਆਂ ਨੂੰ ਮਾਰ ਕੇ ਉਹਨਾਂ ਨੂੰ ਆ ਦਰਿਆ ਦੇ ਵਿੱਚ ਸੁੱਟ ਦਿੰਦੇ ਸੀਗੇ ਜੀ। ਇਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਬਾਈ ਜੀ, ਬਿਲਕੁਲ ਸੁੰਨੀ ਜਗ੍ਹਾ ਹੈ ਤੇ ਜਗ੍ਹਾ ਦੇ ਵਿੱਚ ਇਹ ਮੁੰਡਿਆਂ ਨੂੰ ਕਿਵੇਂ ਮਾਰਦੇ ਸੀਗੇ ਤੇ ਇਹਨਾਂ ਦਾ ਇਹੀ ਕੰਮ ਹੈ। ਆ ਵੀਰੇ, ਕੀ ਗੱਲ ਹੋਈ ਹੈ ਬਾਈ? ਤੁਸੀਂ ਆ ਰਹੇ ਸੀ, ਸਹੀ ਸੀ ਦੱਸੋ, ਕਿਵੇਂ ਬਚੇ ਹੋ ਤੁਸੀਂ?
ਵੀਰੇ ਇਹਨਾਂ ਦੀ ਇਹ ਪਹਿਲਾਂ ਤਾਂ ਮਿੱਠੀਆਂ ਗੱਲਾਂ ਕਰਦੇ ਨੇ, ਫਿਰ ਇਹ ਕਹਿੰਦੇ ਨੇ ਵੀ ਇੱਧਰ ਉੱਧਰ ਜਾਣਾ ਅਸੀਂ, ਲਿਫਟ ਦੇ ਦਿਓ।
ਹਾਂ, ਠੀਕ ਹੈ।
ਫਿਰ ਵੀਰੇ ਧਮਕੀਆਂ ਦੇਣ ਲੱਗ ਜਾਂਦੇ ਨੇ ਸੁਨਸਾਨ ਰਾਤ ਇਹ।
ਇਹ ਕਾਹਦੀ ਕਾਹਦੇ ਸੀ ਵੀਰੇ, ਇਹ ਕਾਹਦੇ ਸੀਗੇ?
ਜਿਵੇਂ ਕਿ ਇਹ ਤਾਂ ਵੀਰੇ ਪਤਾ ਨਹੀਂ ਝਾੜੀਆਂ ਵਿੱਚੋਂ ਅਚਾਨਕ ਹੀ ਆ ਗਏ।
ਇਹ ਵੀਰੇ ਮੂਹਰੇ ਕੁੜੀ ਨੂੰ ਵੀ ਕਰ ਦਿੰਦੇ ਆ ਕਈ ਵਾਰ ਵੀ ਬੰਦਾ ਕੁੜੀ ਨੂੰ ਦੇ ਕੇ ਲਿਫਟ ਦੇ ਦਿੰਦਾ, ਉਹ ਚੀਜ਼
ਹਾਂਜੀ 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 ਹਾਂਜੀ
ਹਾਂਜੀ ਹਾਂਜੀ
ਵੀ ਕਰਦੇ ਨੇ ਵੀਰੇ।
ਬਾਈ, ਬਚੇ ਬਚੇ ਕਿਵੇਂ ਫਿਰ ਤੁਸੀਂ ਵੀਰੇ, ਸਰਦਾਰ ਜੀ?
ਬਚੇ ਵੀਰੇ, ਸਾਨੂੰ ਪਤਾ ਪਹਿਲਾਂ ਤਾਂ ਦੇਖ ਗਿਆ ਸੀਗਾ ਇਹਨਾਂ ਨੇ, ਆਪਾਂ ਡੰਡਾ ਡੁੰਡਾ ਸਾਈਡ ਤੇ ਰੱਖਿਆ ਸੀਗਾ।
ਹਾਂ, ਤੁਹਾਡੇ ਕੋਲੇ ਕੁਛ ਹੈਗਾ ਸੀਗਾ?
ਸਾਡੇ ਕੋਲ ਵੀਰੇ ਇੱਕ ਡੰਡਾ ਜਿਹਾ ਸੀਗਾ ਕੋਈ, ਅਸੀਂ ਸੈਲਫ ਡਿਫੈਂਸ ਲਈ ਰੱਖਿਆ ਸੀਗਾ, ਚਾਕੂ ਚੂਕੂ ਵੀ ਸੀ।
ਹਾਂ, ਅੱਛਾ, ਉਹਦੇ ਕਰਕੇ ਮਤਲਬ ਇਹ ਮਤਲਬ ਬੰਦੇ ਫੜੇ ਗਏ ਜੀ, ਡਰ ਗਏ।
ਇਹ ਡਰ ਗਏ ਵੀਰੇ, ਡਰ ਗਏ ਸਾਡੇ ਦੇਖ ਕੇ। ਜਦ ਅਸੀਂ ਕੱਢਿਆ ਨਾ, ਸਾਰੇ ਡਰ ਗਏ ਵੀਰੇ।
ਲੈ ਇਹਨਾਂ ਨੂੰ ਫੜ ਕੇ ਲੈ ਕੇ ਆਓ ਬਾਈ ਜੀ। ਆਪਾਂ ਆ ਦੇਖੋ ਬਾਈ ਜੀ, ਬਹੁਤ ਹੀ ਜਿਹੜੀ ਮੰਦਭਾਗੀ ਅ, ਘਟਨਾ ਹੈ, ਬੰਦੇ ਫੜੇ ਗਏ ਹੈ ਤੇ ਇਹਨਾਂ ਨੂੰ ਹੁਣ ਆਪਾਂ ਪੁਲਿਸ ਦੇ ਹਵਾਲੇ ਕਰਾਂਗੇ ਬਾਈ, ਕਿਉਂਕਿ ਇਹੋ ਜਿਹੇ ਲੋਕਾਂ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਹੈ।
ਸਹੀ ਗੱਲ ਹੈ ਵੀਰੇ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ, ਵੱਧ ਤੋਂ ਵੱਧ ਬਾਈ ਵੀਡੀਓ ਨੂੰ ਸ਼ੇਅਰ ਕਰਨਾ ਹੈ, ਕਿਉਂਕਿ ਇਹਨਾਂ ਨੇ ਇਹ ਤੋਂ ਪਹਿਲਾਂ ਕੁੜੀਆਂ ਨਾਲ ਵੀ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਈ।
ਗਲਤ ਗੱਲ ਆ ਵੀਰੇ।
ਸੱਚ ਹੈ ਵੀਰੇ ਇਹ?
ਸੱਚ ਆ ਵੀਰੇ ਇਹ ਤਾਂ।
ਇਹ ਬਾਈ ਇਧਰੋਂ ਕੁੜੀਆਂ ਕੀ ਕਰਨ ਆਉਂਦੀਆਂ ਬਾਈ ਜੋ ਸੁੰਨੀ ਜਗ੍ਹਾ 'ਚ?
ਕੁੜੀਆਂ ਵੀਰੇ ਇੱਧਰ ਕਾਲਜ ਕਾਲਜ ਨੂੰ ਜਾਂਦੀਆਂ ਹੋਣਗੀਆਂ ਨਾ, ਤਾਂ ਇਹ ਧਮਕੀਆਂ ਦੇਣ ਕੇ ਸਮਾਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੋਲਡ ਗਾਲਡ ਪਾ ਕੇ ਘੁੰਮਦੀਆਂ ਨੇ।
ਠੀਕ ਹੈ, ਬਲੈਕਮੇਲ ਕਰਦੇ ਕੁੜੀਆਂ ਨੂੰ, ਕੁੜੀਆਂ ਨਾਲ ਵੀ ਇੱਥੋਂ ਤੱਕ ਬਲਾਤਕਾਰ, ਰੇਪ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਹਾਂਜੀ, ਫਿਰ ਤਾਂ ਕਰਦੀਆਂ ਹੋਣਗੀਆਂ।
ਸਰਦਾਰ ਬਾਈ, ਬਾਕੀ ਕਹਿੰਦੇ ਵੀ ਸਰਦਾਰਾਂ ਨਾਲ, ਕਹਿੰਦੇ ਸਰਦਾਰ ਜਿਹੜੇ ਹੁੰਦੇ ਆ, ਬਾਕੀ ਸਰਦਾਰ ਹੈ, ਤੇ ਤੁਹਾਡੀ ਇੱਕ ਅੱਜ ਮਤਲਬ ਬਹਾਦਰੀ ਦੇ ਨਾਲ ਇਹ ਬੰਦੇ ਫੜੇ ਗਏ ਆ। ਤੁਹਾਡੇ ਨਾਲ ਸਰੀਰ ਦੇਖਣ 'ਚ ਭਾਰਾ ਲੱਗਦਾ, ਜਰਵਾਣਾ ਲੱਗਦਾ, ਪਰ ਤੁਸੀਂ ਬਾਈ ਫੜਿਆ ਕਿਵੇਂ ਇਹਨੂੰ?
ਸਹੀ ਗੱਲ ਆ ਵੀਰੇ। ਵੀਰੇ ਤੁਹਾਨੂੰ ਦੱਸਦਾ, ਜਦ ਅਸੀਂ ਆ ਰਹੇ ਸੀ, ਇੱਕ ਤਾਂ ਸਾਡੇ ਕੋਲ ਹਥਿਆਰ ਵੀ ਸੀਗੇ ਹਨਾ ਸੈਲਫ ਡਿਫੈਂਸ ਵਾਲੇ, ਤੇ ਸਾਨੂੰ ਉੱਥੇ ਦੇਖ ਗਏ ਬੰਦੇ, ਅਸੀਂ ਮਗਰਲੇ ਰੋਡ ਤੋਂ ਆ ਕੇ ਇਹਨਾਂ ਨੂੰ ਫੜ ਲਿਆ।
ਜੀ ਵੀਰੇ, ਜੀ ਵੀਰੇ, ਜੀ ਬਾਈ। ਹੂੰ ਸੋ ਬਾਈ ਇਹਨਾਂ ਦੀ ਬਹੁਤ ਬੜੀ ਤੁਹਾਨੂੰ ਅਸੀਂ ਕਹਾਣੀ ਦੱਸਾਂਗੇ। ਇਹਨਾਂ ਨੂੰ ਫੜ ਕੇ ਲੈ ਕੇ ਆਓ ਵੀਰੇ। ਆਜੋ ਆਜੋ ਬਾਈ, ਲਿਓ।
ਮੋਬਾਈਲ ਨੇੜੇ ਰੱਖੀ, ਹੌਲੀ ਬੋਲ।
ਲਓ ਵੀ, ਲਓ ਵੀ ਦੋਸਤੋ, ਜਿਹੜੇ ਇਹ ਅਹ, ਬੰਦੇ ਆ ਜੀ, ਇਹ ਇੱਕ ਬਿਹਾਰੀ ਨੂੰ ਲੁੱਟ ਰਹੇ ਸੀ ਵਿਚਾਰੇ ਨੂੰ। ਇਹ ਕੰਮ ਕਰਨ ਵਾਲਾ ਬੰਦਾ ਹੈ। ਹਾਂ ਬਾਈ, ਕੀ ਗੱਲ ਹੋਈ ਹੈ ਦੱਸ, ਤੁਸੀਂ ਕੌਣ ਹੋ, ਕੀ ਕੰਮ ਕਰ ਰਹੇ ਸੀ ਇੱਥੇ, ਕੀ ਚੱਕਰ ਪਿਆ?
ਬਾਈ ਅਸੀਂ ਤਾਂ ਅਸੀਂ ਤਾਂ ਰਸਤਾ ਪੁੱਛਦੇ ਸੀਗੇ, ਬਸ ਹੋਰ ਨਹੀਂ ਕੋਈ ਗੱਲ ਸੀ।
ਹਾਂ
ਇਹਨੂੰ ਪੁੱਛ ਲਓ ਬਾਕੀ, ਭਾਵੇਂ ਅਸੀਂ ਰਸਤਾ ਹੀ ਪੁੱਛਦੇ ਸੀਗੇ।
ਯਾਰ, ਤੁਸੀਂ ਪੰਜਾਬੀ ਹੋ ਕੇ ਫਿਰ ਲੋਕ ਕਹਿੰਦੇ ਯੂਪੀ ਵਾਲੇ ਮਾੜੇ ਆ, ਪੰਜਾਬ ਬਿਹਾਰੀ ਮਾੜੇ ਆ, ਤੁਸੀਂ ਇਹ ਕੰਮ ਕਿਉਂ ਕਰਦੇ ਹੋ, ਦੱਸ ਮੈਨੂੰ।
ਨਹੀਂ ਯਾਰ ਬਈ, ਇਹ ਇਹੋ ਜਿਹੀ ਕੋਈ ਗੱਲ ਨਹੀਂ ਐਡੀ, ਅਸੀਂ ਤਾਂ ਪੁੱਛ ਗਿੱਛ ਊਂ ਹੀ ਕਰਦੇ ਬੰਦਾ ਕਿਹੜਾ ਹੈ, ਕਿਵੇਂ ਕੁਛ ਹੈ।
ਹੂੰ ਨਹੀਂ, ਇਹ ਜਗ੍ਹਾ ਕਿਹੜੀ ਹੈ? ਅ, ਅ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਈਆ।
ये लोहंड खड़ जी।
लोहंडगढ़ा। ये सर, क्या बात हुई है? आप अ, आ रहे थे कहाँ से?
नहीं, हम तो यहीं रहते हैं।
ये रहते हो, मतलब यहाँ अ, ये काम चलता है?
ये होता है जी,
जी
ये होता है।
होता है। मतलब कितना टाइम हो गया यहाँ ये ये जो चोरी वगैरह हो रही है, लोगों को लूटते हैं, कितने टाइम से चल रहा है ये काम?
ये करीब रखिए पाँच छः साल पहले से।
पाँच छः साल पहले। अ, जो अ, जिनको लूट लेते हैं फिर उनका क्या करते हैं ये?
क्या करेंगे, वो दो तीन बंदे होते हैं, एक बंदे को पकड़ के लूट लिए।
हम्म हाँ, नहीं, जब उसके उसके से आगे वो अ, उनसे लड़ने की कोशिश करता है, भागने की कोशिश करता है या उनसे, तो उसका क्या हशर करते हैं, क्या हाल करते हैं?
नौ नौ वो वो, वो सब के पास सामान रहता है,
सामान होता है, क्या सामान होता है?
डांट होता है, कुल्हाड़ी होता है, मार देता है जी।
हम्म हम्म ਮਾਰ देते हैं। ਦੇਖੋ ਜੀ, ਇਹ ਬਾਈ ਕਹਿੰਦੇ ਵੀ ਇਹ ਜਿਹੜਾ ਕੰਮ ਹੈ ਤੁਸੀਂ ਦੇਖ ਰਹੇ ਹੋ ਵੀ ਲੋਕਾਂ ਨੂੰ ਲੁੱਟ ਕੇ, ਇਹ ਜਿਹੜੀ ਤੁਸੀਂ ਨਹਿਰ ਦੇਖ ਰਹੇ ਹੋ ਇਹ ਬਹੁਤ ਵੱਡੀ ਨਹਿਰ ਹੈ ਜੀ, ਤੇ ਇੱਥੇ ਬੰਦੇ ਨੂੰ ਮਾਰ ਕੇ ਸੁੱਟ ਦਿੱਤਾ ਜਾਂਦਾ ਹੈ। ਹੁਣ ਇਹਨਾਂ ਨਾਲ ਅਸੀਂ ਸਾਰੀ ਗੱਲਬਾਤ ਕਰਾਂਗੇ। ਇਹ ਦੋ ਬੰਦੇ ਮੌਕੇ ਤੇ ਫੜੇ ਗਏ ਹੈ। ਤੇ ਆਹ ਦੇਖੋ ਜੀ, ਇਹ ਇੱਕ ਬਹੁਤ ਵੱਡਾ ਦਰਿਆ ਕਹਿ ਸਕਦੇ ਆ। ਇਹ ਇੱਕ ਗਰੀਬ ਬੰਦੇ ਨਾਲ ਲੁੱਟ ਖੋਹ ਹੋਈ ਹੈ। ਤੁਸੀਂ ਕੰਮ ਤੋਂ ਆ ਰਹੇ ਸੀਗੇ ਜੀ? ਕ- ਕੰਮ ਤੋਂ ਆ ਰਹੇ ਸੀ?
आज काम में नहीं गए जी।
काम पे नहीं गया, ठीक है। मतलब आप बच गए हैं ना, आपको कुछ हम हम हाँ, मौक, मौक, हम मौके पे आ गए ना, ठीक है, आप जा सकते हो, जा सकते हो।
नहीं, आ, हम हमें कुछ नहीं बोला जी। हाँ।
Thank you, thank you, thank you. ਹਾਂ ਬਾਈ ਬੋਲ, ਕੀ ਚੱਕਰ ਹੋਇਆ ਹੈ?
ਅਸੀਂ ਤਾਂ ਰਸਤਾ ਪੁੱਛਣ ਆਏ ਸੀ ਜੀ।
ਅੱਛਾ, ਮੂੰਹ ਕਿਉਂ ਬੰਨੇ ਆ ਫਿਰ ਵੀਰੇ?
ਮੂੰਹ ਗਰਦਾ ਚੜਦਾ ਜੀ ਸਾਨੂੰ।
ਨਾ ਗਰਦਾ ਤੇਰਾ ਹੁਣ ਚੜੂਗਾ, ਤੇਰੇ ਲਫੇੜੇ ਪੈਣਗੇ। ਤੇਰਾ ਨਾਂ ਦੱਸ ਕੀ ਹੈ ਪੂਰਾ?
ਨਾ ਮੇਰਾ ਸਰਬਣ ਆ ਜੀ।
ਅੱਛਾ, ਕਿਹੜਾ ਏਰੀਆ ਕਿਹੜਾ ਤੇਰਾ?
ਇੱਥੋਂ ਆ ਮੈਂ ਤਾਂ।
ਕਿਹੜਾ?
ਰੋ ਰੋਪੜ ਦੀ ਮੈਂ ਆ ਜੀ।
ਇਹਦਾ ਰੋ- ਇਹਦਾ ਰੋਪੜ ਹੈ। ਅੱਛਾ, ਫਿਰ ਤੂੰ ਮੇਰੀ ਗੱਲ ਸੁਣ, ਇਹ ਜਿਹੜਾ ਭਈਆ ਸੀਗਾ ਉਹ ਦੱਸ ਕੇ ਗਿਆ ਵੀ ਇੱਥੇ ਲੁੱਟ ਖੋਹ ਹੁੰਦੀ ਆ, ਭੈਣ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ ਮਾਤਾ ਜੀ। ਮਾਤਾ ਜੀ, ਇੱਥੇ ਲੁੱਟਾਂ ਖੋਹਾਂ ਹੁੰਦੀਆਂ ਫਿਰ? ਲੁੱਟਾਂ ਖੋਹਾਂ ਹੁੰਦੀਆਂ, ਲੁੱਟਦੇ ਆ ਇੱਥੇ ਲੋਕਾਂ ਨੂੰ?
नहीं नहीं नहीं।
ਨਹੀਂ, ਇੱਕ ਭਈਆ ਜਾ ਰਿਹਾ ਸੀਗਾ ਜੀ ਤੇ ਉਹਨੂੰ ਇਹਨਾਂ ਨੇ ਮਤਲਬ ਅ, ਰੋਕਣ ਦੀ ਕੋਸ਼ਿਸ਼ ਕੀਤੀ ਹੈ।
क्या पता, ये नहीं पता।
ਓਕੇ, ਠੀਕ ਹੈ। ਨਹੀਂ, ਇ- ਇੱਥੇ ਰਾ- ਰਾਤ ਨੂੰ ਆਪਾਂ ਆ ਸਕਦੇ ਕਿ ਨਹੀਂ ਆ ਸਕਦੇ?
आ सकते हैं इधर, कैसे कोई बात नहीं है।
ਨਹੀਂ, ਇਹ ਫਿਰ ਇਹਨਾਂ ਨੇ ਉਹ ਜਿਹੜਾ ਅ, ਭਈਆ ਸੀ ਉਹ ਕਹਿੰਦਾ ਸੀਗਾ ਵੀ ਮੇਰੇ ਨਾਲ ਲੁੱਟ ਖੋਹ ਲੁੱਟ ਖੋਹ ਦੀ ਕੋਸ਼ਿਸ਼ ਕੀਤੀ ਹੈ, ਮਤਲਬ ਨੁਕਸ- ਨੁਕਸਾਨ ਕਰਦੇ ਆ ਥੋੜਾ ਜਿਹਾ?
हाँ।
ਕਰਦੇ ਆ। ਪਰ ਮਤ- ਮਤਲਬ ਮਤਲਬ ਜੋ ਆਪਾਂ ਇੱਥੇ ਰਾਤ ਨੂੰ ਆਉਂਦੇ ਆ, ਜੰਗਲ ਹੈ, ਰਾਤ ਨੂੰ ਇੱਥੇ ਆਪਾਂ ਆਪਣੇ ਪਰਿਵਾਰ ਨਾਲ ਆ ਸਕਦੇ ਕਿ ਨਹੀਂ ਆ ਸਕਦੇ?
नहीं।
आ सकते, परिवार लेके क्यों नहीं आ सकते?
ਨਹੀਂ, ਫਿਰ ਇਹਨਾਂ ਨੇ ਉਹਨਾਂ ਨਾਲ ਧੱਕਾ ਕੀਤਾ ਜੀ।
कौन से भैया कौन से है?
ਆਹ ਦੋ ਜਾਣੇ ਆ ਲਟੇਰੇ। ਹਾਂ ਦੱਸੋ ਬਾਈ।
ਯਹੀਂ ਸੇ ਹਮ ਯਹੀਂ ਸੇ ਹੈ, ਇੱਥੋਂ ਦੇ ਹੀ ਅਸੀਂ ਤਾਂ।
ਹੈਂ?
इधर फिर कितने क्या करने आए?
ਇਹ ਜੀ ਇੱਥੇ ਬ- ਬੰਦਾ ਜਾ ਰਿਹਾ ਸੀ ਮਾਤਾ ਜੀ, ਉਹਨਾਂ ਨੂੰ ਉਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਚਾਰ ਜਣ ਦੋ ਬੰਦਿਆਂ ਨੇ।
ਅਸੀਂ ਤਾਂ।
ਆ ਤੁਸੀਂ ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਵੀ ਇੱਥੇ ਕੁਛ ਹੈ ਨਹੀਂਗਾ, ਲੁੱਟਦੇ ਨਹੀਂ, ਤੇ ਤੁਸੀਂ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਮਤਲਬ ਵੀ ਇੱਥੇ
नहीं है, नहीं ऐसा चारा तो कोई नहीं है। एतवार को तो बहुत आते हैं।
ਪਰ ਨਹੀਂ ਐਤਵਾਰ ਨੂੰ ਆਉਂਦੇ ਆ, ਫਿਰ ਇਹ ਰਾਤ ਬਰਾਤੇ ਦਾ ਰਿਸਕ ਹੈਗਾ ਨਾ ਇੱਥੇ।
रा, रात में अभी कोई चांस नहीं हुआ इधर।
ਫਿਰ ਇਹਨਾਂ ਨੇ ਜੀ ਦਿਨ ਦਿਨ ਦਿਹਾੜੇ ਨਸ਼ੇ ਪੱਤੇ ਵਾਲੇ ਹੈਗੇ ਇੱਥੇ?
क्या पता भाई, ये तो इनकी मर्जी।
ਨਸ਼-
नशे पत्ते वाले तो बहुत करते हैं
नशे पर बहुत आते हैं,
ਹਾਂਜੀ,
नशे, सुलफा तो बहुत उतरते हैं, बाहर के बहुत आते
बाहर के बहुत आते
ਨਸ਼ੇ ਪੱਤੇ ਵਾਲੇ ਹੈ, ਨ- ਨਸ਼ੇ ਪੱਤੇ ਕਰਨ ਵਾਲੇ ਹੈਗੇ ਆ?
हैं आते हैं आते हैं नशे करने का, बहुत सुल्फा उतरते हैं, पत्ते उतरते हैं।
ਨਸ਼ੇ ਪੱਤੇ ਵਾਲੇ ਮਾਤਾ ਜੀ ਕਿੰਨੇ ਕੁ ਇੱਥੇ?
कहाँ से आए हो?
हैं। इधर तो चलते रहते हैं, हमें क्या पता, जब बकरी चुगाती है तो इधर इन पटरी पे बैठे रहते हैं, भांग उतारते रहते हैं।
ਓਕੇ ਜੀ, ਓਕੇ, ਠੀਕ ਹੈ, ਚਲੋ ਠੀਕ ਹੈ, ਜਾਓ ਜੀ।
घूमन आए।
ਹਾਂ ਬੋਲੇ।
ਬਈ ਪੁਲਿਸ ਦਾ ਚੱਕਰ ਚੁੱਕਰ ਨਾ ਪਾ ਦੀ, ਅਸੀਂ ਸੱਚ ਜਦ ਦੱਸ ਦਿੰਦੇ ਤੈਨੂੰ ਗੱਲ ਸਾਰੀ।
ਹਾਂ, ਅੱਛਾ,
ਅਸੀਂ ਤਾਂ ਕਰਦੇ, ਸਾਡਾ ਤਾਂ ਕੰਮ ਇਹੀ ਹੈ ਹਾਂ ਤੇ ਲੁੱਟਣਾ ਖੋਹਣਾ ਬਸ।
ਨਸ਼ਾ ਪੱਤਾ ਕਰਦੇ ਹੋ, ਲੁੱਟਣਾ ਖੋਹ ਵੀ ਕਰਦੇ ਹੋ। ਕਿੰਨਾ ਚਿਰ ਹੋ ਗਿਆ ਲੁੱਟ ਖੋਹ ਕਰਦੇ ਨੂੰ?
ਤਿੰਨ ਚਾਰ ਸਾਲ ਹੋ ਗਏ ਸਾਨੂੰ ਤਾਂ, ਅਸੀਂ ਤਾਂ ਅਸੀਂ ਨਿਕਲ ਜਾਂਦੇ ਹਾਂ ਲੁੱਟ ਕੇ, ਧੱਕਾ ਮਾਰ ਕੇ ਵਗ ਜਾਂਦੇ ਹਾਂ।
ਹਾਂ, ਅੱਛਾ, ਤੇ ਹੁਣ ਇਹ ਮਾਤਾ ਵਰਗੇ ਕਹਿੰਦੇ ਸਾਡੇ, ਇਹਦਾ ਮਾਤਾ ਵਰਗੇ ਦਾ ਜ਼ਿੰਮੇਵਾਰੀ ਲਈ ਜਾਂਦੀਆਂ ਵੀ ਨਹੀਂ ਇਹ ਸਾਡੇ ਇਹ
ਬਾਹਲਾ
नहीं, ऐसा थोड़ी है, बाहर के बंदे की क्या पता क्या कर जाए।
ਕੰਮ, ਫਿਰ ਬਾਹਰ ਦੇ ਬੰਦੇ ਆ ਨਾ ਮਾਤਾ ਇਹ?
हाँ, बाहर के बंदे पता नहीं अपने लंके के कह सकते हैं।
ਹਾਂ, ਇਹ ਬਾਹਰ ਦੇ ਬੰਦੇ ਹੀ ਹੈ। ਹਾਂ, ਦੱਸੋ ਬਾਈ।
ਬਈ ਅਸੀਂ ਜੇ ਕੋਈ ਬਾਹਲਾ ਅੜੂਗਾ ਇੱਧਰ ਵਿੱਚ ਠੋਕਦੇ ਹਾਂ, ਤੇ ਜੇ ਕੋਈ ਆਪਦੀ ਆਪ ਦੇ ਜੂ ਸਮਾਨ ਸਾਰਾ ਤਾਂ ਅਸੀਂ ਛੱਡ ਦਿੰਦੇ ਤੇ ਭੱਜ ਜਾਂਦੇ ਹਾਂ।
ਹਾਂ ਹਾਂ, ਹਥਿਆਰ ਹਥਿਊਰ ਕੀ ਆਪਣੇ ਕੋਲੇ?
ਸਾਡੇ ਕੋਲੇ ਕਿਰਚਾਂ ਹੈਗੀਆਂ ਜੀ।
ਅੱਛਾ, ਕਿਰਚਾਂ ਰੱਖੀਆਂ ਹੋਈਆਂ।
ਹਾਂ, ਕੱਚਾ ਕੁਰਚਾ ਸਾਰਾ ਕੁਛ ਹੈ।
ਤੇ ਕਿੰਨਾ ਅਹ, ਤੇਰੀ ਉਮਰ ਕਿੰਨੀ ਹੈ ਬਈ ਓਏ?
ਬਾਈ ਸਾਲ,
ਤੇ ਨਸ਼ਾ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
ਦੋ ਸਾਲ ਹੋ ਗਏ।
ਦੋ ਸਾਲ। ਤੈਨੂੰ ਕਿੰਨਾ ਚਿਰ ਹੋ ਗਿਆ ਵੀਰੇ? ਕਿ ਕਰਦੇ ਨਹੀਂ?
ਮੈਂ ਚੌ ਚੌਵੀ ਸਾਲ ਦਾ।
ਤੇ ਨਸ਼ਾ ਕਰਦਾ ਕਿ ਨਹੀਂ?
ਨਹੀਂ, ਮਾੜਾ ਮੋਟਾ ਮੈਂ ਨਹੀਂ ਕਰਿਆ ਕਦੇ ਵੀ, ਦਾਰੂ ਦੂਰੂ ਪੀ ਲੈਂਦਾ
ਵੇਚਦਾ ਹੀ ਹੈ। ਕਿੰਨੀ ਕਮਾਈ ਹੈਗੀ ਮਹੀਨੇ ਦੀ ਤੇਰੀ?
ਬਸ, ਜਿੰਨੇ ਲ- ਲੁੱਟ ਲਏ ਲੁੱਟ ਲਏ।
ਸਾਨੂੰ ਦੱਸ ਵੀ ਕਿ- ਕਿੱਥੇ ਕਿੱਥੇ ਜਿਹੜੇ ਬੰਦੇ ਆ ਜਿਨ੍ਹਾਂ ਨੂੰ ਤੂੰ ਲੁੱਟਿਆ ਹੁਣ ਤੱਕ, ਉਹ ਕਿੱਥੇ ਮਾਰੇ ਆ, ਕਿੱਥੇ ਸੁੱਟੇ ਆ। ਜਾਓ। ਲਓ ਵੀ ਦੋਸਤੋ, ਇਹ ਅਸੀਂ ਜਿਹੜੇ ਬੰਦੇ ਆ ਜੀ, ਇਹਨਾਂ ਨੇ ਬਹੁਤ ਜ਼ਿਆਦੇ ਹੁਣ ਤੱਕ ਘਟਨਾਵਾਂ ਨੂੰ ਅੰਜਾਮ ਦਿੱਤਾ ਜੀ। ਇਹ ਫੜੇ ਗਏ ਆ ਦੋ ਜਾਣੇ ਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਹ ਭੱਜਣ ਨਹੀਂ ਦਿੱਤੇ ਅਸੀਂ। ਆਹ ਦੇਖੋ ਜੀ, ਆਜੋ ਆਜੋ।
ਅਸੀਂ ਅਸੀਂ ਇੱਧਰ ਹੀ ਸਰਾਏ 'ਚ ਬਹਿ ਜਾਂਦੇ ਹੁੰਦੇ ਹਾਂ ਯਾਰ, ਆਹ ਦੇਖ ਸਕਦੇ ਤੁਸੀਂ ਦੇਖ ਸਕਦੇ ਹੋ ਭਾਵੇਂ।
ਹੂੰ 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 ਠੀਕ ਹੈ।
ਬਸ ਇੱਥੋਂ ਮੋਟਰਸਾਈਕਲ ਵਾਲੇ ਨੂੰ ਤਾਂ ਅਸੀਂ ਪਹਿਲੀ ਗੱਲ ਤਾਰ ਤੂਰ ਪਾ ਲੈਂਦੇ ਹਾਂ।
ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ, ਇੱਥੇ ਨ- ਨਸ਼ੇ ਵਾਲੇ ਬੰਦੇ ਹੈਗੇ ਆ ਹੈਗੇ ਆ?
ਕਹਿ ਸਕਦੇ, ਕਿਆ ਪਤਾ ਹੁਣ ਅਸੀਂ ਤਾਂ
ਨਹੀਂ, ਬਾਹਰਲੇ ਬੰਦੇ ਇੱਥੇ ਆਉਂਦੇ ਨੇ ਸਬਰ?
ਆਉਂਦੇ ਆ ਇੱਥੇ ਥੋੜ੍ਹੇ ਤੇ ਸਾਡਾ ਘੁੰਮਦੇ ਆ,
ਆਪਣਾ ਬੰਦ ਕਰ ਲਓ। ਆਉਂਦੇ ਆ ਜੀ, ਠੀਕ ਹੈ।
ਆਈ ਜਾਂਦੇ ਨਸ਼ੇ ਵਾਲੇ ਆਈ ਜਾਂਦੇ।
ਤੇ ਬਾਈ ਚਿੱਟਾ ਚੁੱਟਾ ਚਿੱਟਾ ਚੁੱਟਾ ਕਿਵੇਂ, ਨਸ਼ਾ ਪੱਤਾ ਕਿੰਨਾ ਕੁ ਹੈ?
ਬਈ ਉਹ ਅੱਗ ਖਾਈ ਜਾਂਦੀ, ਕਿਆ ਪਤਾ ਅਸੀਂ
ਜਿਵੇਂ ਖੰਡਰ ਦੀ ਜਗ੍ਹਾ ਲੁੱਟ ਖੋਹ ਹੈਗੀ ਇੱਥੇ
ਲੁੱਟ ਖੋਹ ਵੀ ਕਰ ਸਕਦੇ ਬੰਦੇ ਇੱਥੇ ਤਾਂ।
ਕਰਦੇ ਆ। ਲਓ ਜੀ, ਇਹ ਜਿਹੜੇ ਜਿੰਨੇ ਵੀ ਬੰਦੇ ਦਾ ਅਸੀਂ ਵਿਊ ਦਿੱਤੇ ਆ, ਬਾਈ ਕਹਿੰਦੇ ਇੱਥੇ ਹੈਗੇ ਨਸ਼ੇ ਪੱਤੇ ਵਾਲੇ ਬੰਦੇ ਹੈਗੇ ਆ।
ਕੀ ਹੋ ਗਿਆ ਵੀਰੇ?
ਆ ਮੁੰਡੇ ਨਾਲ ਵੀ ਗੱਲਬਾਤ ਕਰਾਂਗੇ। ਆਓ ਇੱਧਰ, ਇੱਧਰ ਆਓ। ਕਿਹੜਾ ਪਿੰਡ ਹੈ ਵੀਰੇ?
ਵੀਰੇ ਸਾਡਾ ਤਾਂ ਸਾਹਨੇ ਵਾਲਾ
ਸਾਡਾ ਵੀਰੇ ਸਾਹਨੇ ਵਾਲਾ।
ਸਾਨੇ ਵਾਲਾ। ਇੱਥੇ ਬਾਈ ਲੁੱਟਾਂ ਖੋਹਾਂ ਵਾਲੇ ਬੰਦੇ ਆਉਂਦੇ ਆ ਇੱਥੇ?
ਸਾਈਡ ਰੁਦਰਾ ਪੁਲ ਤੇ
ਇੱਥੇ ਵੀਰੇ ਹੋਣਗੇ,
ਇੱਥੇ ਵੀਰੇ। ਪਹਿਲਾਂ ਆਹੋ ਆਂਟੀ ਤਾਂ ਕਹਿ ਰਹੇ ਸੀ।
ਆਉਂਦੇ ਆ?
ਉੱਥੇ ਕਹਿੰਦੇ ਨੇ ਹੁੰਦੇ ਆ।
ਹੂੰ, ਆਂਟੀ ਤਾਂ ਕਹਿ ਰਹੇ ਸੀਗੇ।
ਅੱਛਾ, ਤੇ ਤੁਸੀਂ ਬਾਈ ਅਹ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹੂੰ,
ਅਸੀਂ ਵੀਰੇ ਬਾਰ੍ਹਵੀਂ ਚ ਆ।
ਬਾਰ੍ਹਵੀਂ।
ਬਾਰ੍ਹਵੀਂ 'ਚ ਹੈ।
ਹਾਂਜੀ।
ਇੱਥੇ ਲੁੱਟਾਂ ਖੋਹਾਂ ਆਉਂਦੀਆਂ?
ਹੂੰ,
ਹੁੰਦੀਆਂ ਨੇ
ਕਿੰਨਾ ਚਿਰ ਹੋ ਗਿਆ ਲੁ- ਲੁੱਟਾਂ ਖੋਹਾਂ ਆਉਂਦੀਆਂ ਨੂੰ?
ਉਰੇ, ਕਾਫੀ ਟਾਈਮ ਹੋ ਗਿਆ।
ਆ ਜਾਓ, ਇਹ ਮੁੰਡੇ ਜਿਹੜੇ ਬੰਦੇ ਆ ਬਾਈ, ਆ ਜਾਓ ਮਾੜੇ ਨੇੜੇ ਆ ਜਾਓ।
ਕਾਫੀ ਟਾਈਮ ਹੋ ਗਿਆ ਆਂਟੀ।
ਇਹ ਬੰਦੇ ਬਾਈ ਦੋ ਬੰਦੇ ਸੀਗੇ ਤੇ ਇਹ ਲੁੱਟਾਂ ਖੋਹਾਂ ਕਰਦੇ ਫੜੇ ਗਏ। ਨੇੜੇ ਓਏ, ਨੇੜੇ ਆ, ਨੇੜੇ ਹੋ ਜਾਓ, ਨੇੜੇ ਹੋ ਜਾਓ। ਇਹਨਾਂ ਨੇ ਬਾਈ ਵੀਡੀਓ ਬਣਾ ਮਾੜੀ ਜੀ, ਬਣਾ ਬਣਾ ਬਣਾ
ਵੀਡੀਓ ਬਣਾ ਕੇ
ਵੀਡੀਓ ਨਾ ਬਣਾ ਯਾਰ, ਇਹ ਕੰਮ ਨਾ ਕਰ ਤੂੰ।
ਵੀਡੀਓ ਨਾ ਬਣਾਓ ਬਈ। ਨਾ ਨਾ ਨਾ।
ਬਣਾ ਬਣਾ।
ਨਾ ਬਈ ਨਾ, ਵੀਡੀਓ ਨਾ ਬਣਾ।
ਇਹ ਦੇਖੋ ਬਾਈ ਜੀ, ਇਹ ਜਿਹੜਾ ਮੁੰਡੇ ਆ ਇੱਥੋਂ ਪੜ੍ਹਨ ਵਾਲੇ ਮੁੰਡੇ ਆ ਜੀ, ਰੋਜ਼ ਜਾਂਦੇ ਆ। ਇਹਨਾਂ ਨੇ ਵੀ ਕਿਹਾ ਵੀ ਇੱਥੇ ਲੁੱਟਾਂ ਖੋਹਾਂ ਹੁੰਦੀਆਂ।
ਅਸੀਂ ਤੁਹਾਨੂੰ ਟੱਪਣ ਨਹੀਂ ਦੇਣਾ, ਤੁਸੀਂ ਰੋਜ਼ ਆਉਂਦੇ ਹੋ, ਇਹ ਕੰਮ ਨਾ ਕਰੋ।
ਕਿਵੇਂ?
ਕਹਿੰਦੇ ਟੱਪਣ ਕਹਿੰਦੇ ਟੱਪਣ ਨਹੀਂ ਦੇਣਾ ਅਸੀਂ,
ਕੀ ਕਹਿੰਦਾ? ਕੀ ਕਹਿੰਦਾ? ਬਣਾ ਬਣਾ ਵੀਡੀਓ ਬਣਾ। ਬੋ- ਬੋਲੀ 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 ਬੋਲੀ, ਕੀ ਕਹਿੰਦੇ ਸੀ?
ਤੁਹਾਡਾ ਕੰਮ ਕਰ ਦਾਂਗੇ, ਰੋਜ਼ ਨਾ ਕਿਉਂ
ਟੱਪਣ ਨਹੀਂ ਦੇਣਾ ਕਹਿੰਦੇ।
ਚੱਪਣ ਨਾ ਦਿਓ ਕਹਿੰਦੇ।
ਬਣਾ ਬਣਾ ਵੀਡੀਓ ਬਣਾ ਜੀ। ਅੱਛਾ, ਟੱਪਣ ਨਹੀਂ ਦੇਣਾ ਤੂੰ।
ਅਸੀਂ ਤੁਸੀਂ ਮੁੜ ਇਹ ਭੁੱਲ ਜਾਓ।
ਇਹ ਬਾਈ ਸ਼ਰੇਆਮ ਬੰਦੇ ਗੁੰਡਾਗਰਦੀ ਕਰੇ ਸ਼ਰੇਆਮ, ਇਹਦਾ ਬੰਦੇ ਦਾ ਪਿੱਛੇ ਹੱਥ ਹੈ ਕੋਈ। ਤੂੰ ਤੂੰ ਕੋ ਸਾਲਾ ਲੱਗਦਾ ਤੂੰ ਉਹਨਾਂ ਨੂੰ ਲੰਘਣ ਟੱਪਣ ਨਹੀਂ ਦਿੰਦਾ? ਦੱਸ ਬੋਲ।
ਅਸੀਂ ਕੋਈ ਨਹੀਂ, ਫਿਰ ਜਿਵੇਂ ਬਣੀ ਬਣਾ ਦਾਂਗੇ ਅਸੀਂ।
ਅੱਛਾ, ਤੂੰ ਫਿਰ ਵੀਡੀਓ ਤੇਰੀ
ਹੂੰ, ਇਹਨੂੰ ਬਣਾਉਣ ਦੇ ਵੀਡੀਓ ਬਣਾ, ਕੋਈ ਨਹੀਂ ਵੀਡੀਓ ਤੂੰ
ਵੀਡੀਓ ਬਣਾਈ ਆ।
ਵੀਡੀਓ ਤੇਰੀ ਮੈਂ ਬਣਾਈ ਜਾਂਦਾ।
ਬਣਾ ਲਾ ਬਣਾ ਲਾ ਬਣਾ ਲਾ।
ਬਣਾ ਬਣਾ ਵੀਰੇ, ਬਣਾ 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 ਯਾਰ।
ਸਹੀ
ਇਹ ਨੌਜਵਾਨ ਪੀੜ੍ਹੀ ਹੈ ਬਾਈ, ਨੌਜਵਾਨ ਪੀੜ੍ਹੀ ਨੂੰ ਜਾਗਣਾ ਪੈਣਾ ਹੈ।
ਸਹੀ
ਸਹੀ ਗੱਲ ਆ ਵੀਰੇ,
ਸਹੀ ਹੈ ਨਾ?
ਗੱਲ ਆ ਵੀਰੇ।
ਸਹੀ ਗੱਲ ਆ। ਉਹ ਆਂਟੀ ਵੀ ਕਹਿੰਦੇ ਪਏ ਸੀ।
ਉਹ ਕਹਿੰਦੇ ਸਾਨੂੰ ਕੋਈ ਮੌਤ ਦਾ ਖਤਰਾ ਨਹੀਂ, ਜੇ ਤੂੰ ਮਾ- ਮਾਰ ਦੇਂਗਾ ਫਿਰ ਕੀ ਹੋ ਜਾਊਗਾ?
ਸਾਨੂੰ ਵੀ ਕੋਈ ਨਹੀਂ ਫਿਰ, ਕੋਈ ਗੱਲ ਨਹੀਂ, ਗਾਹਾਂ ਨੂੰ ਨਹੀਂ ਲੋੜ
ਹਾਂ, ਦ- ਦੱਸ ਤੂੰ ਵੀਰੇ, ਜੀ ਨਾ ਐਗਰੀ ਹੈ ਵੀ ਟੱਪ- ਮੈਂ ਇਹਨੂੰ ਟੱਪਣ ਨਹੀਂ ਦਿੰਦਾ?
ਨਹੀਂ ਟੱਪਣ ਦਿੰਦੇ ਜੀ, ਦੋ ਘੰਟਿਆਂ 'ਚ ਬਾਹਰ ਆ ਜਾਂਦੇ ਆ ਅਸੀਂ।
ਪੁਲਿਸ ਨੂੰ ਫੋਨ ਲਾਓ ਯਾਰ,
ਉਹ ਪੁਲਿਸ ਨੂੰ ਦੋ ਘੰਟੇ 'ਚ ਬਾਹਰ ਆ ਜਾਂਦੇ।
ਇਹ ਕੰਮ ਨਾ ਕਰ ਬਾਈ ਤੂੰ, ਪੁਲਿਸ ਨੂੰ ਰਹਿਣ ਦੇ।
ਪੁਲਿਸ ਨੂੰ ਫੋਨ ਲਾ ਲਾ, ਪੁਲਿਸ ਨੂੰ ਫੋਨ ਲਾ ਵੀਰੇ,
ਨਾ ਨਾ ਨਾ
ਹੋਰ ਤੁਹਾਨੂੰ
ਪੁਲਿਸ ਨੂੰ ਫੋਨ ਲਾ ਲਾ
ਨਾ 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 ਬਈ।
ਲਾ, ਪੁਲਿਸ ਨੂੰ ਫੋਨ ਲਾ ਵੀਰੇ, ਲਾ ਲਾ।
ਨਾ ਬਈ, ਆਹ ਕੰਮ ਨਾ ਕਰ ਯਾਰ ਬਈ,
ਹੈਲੋ।
ਨਹੀਂ ਨਹੀਂ ਵੀਰੇ,
ਨਾ ਬਾਈ, ਲਾਉਣਾ
ਪੁਲਿਸ ਨੂੰ ਨਾ ਲਾ
ਇਹ ਤਾਂ ਬਹੁਤ
ਪੈਣਾ।
ਨਾ ਯਾਰ।
ਇਹਨਾਂ ਦਾ ਬਹੁਤ ਹੋ ਗਿਆ ਵੀਰੇ ਇਹਨਾਂ ਦਾ ਤਾਂ ਇਹ।
ਨਾ ਨਾ ਨਾ।
ਅਸੀਂ ਯਾਰ ਕੋਈ ਗੱਲ ਨਹੀਂ, ਇਹ ਤੋਂ ਬਾਅਦ ਨਹੀਂ ਆਉਂਦੇ ਯਾਰ ਬਈ, ਇਹ ਤਾਂ ਕਹਤਾ
ਨਹੀਂ ਹੁਣ ਹੁਣ ਕਿਉਂ ਤੂੰ ਪੁੱਤ ਹੋ ਗਈ ਨਾ? ਮੇਰੀ ਕਰਾ ਪੁਲਿਸ ਵਾਲਿਆਂ ਨਾਲ ਗੱਲ, ਮੇਰੀ ਮੇਰੀ ਕਰਾ ਪੁਲਿਸ ਵਾਲਿਆਂ ਨਾਲ ਗੱਲ, ਖੜ ਜਾ, ਗੱਲ ਕਰਾਉਂਦਾ।
ਆ ਕਰ ਵੀਰੇ ਗੱਲ।
ਹੈਲੋ,
ਬਾਈ, ਇਹ ਤੋਂ ਬਾਅਦ ਨਹੀਂ ਆਉਂਦੇ ਅਸੀਂ ਕਹੀ ਦਿੱਤਾ।
ਹਾਂਜੀ ਹਾਂਜੀ ਬਾਈ, ਹਾਂਜੀ। ਆ ਬਾਈ ਜੀ ਦੋ ਜਾਣੇ ਆ ਜੀ। ਇਹ- ਇਹ ਕਿਹੜਾ ਏਰੀਆ ਹੈ
ਇਹਨੂੰ ਆਖਿਆ ਨਿਕਲ ਚੱਲ ਤੂੰ ਭੈਣ ਫਸਾ ਕੇ
ਇਹ ਕਿਹੜਾ ਏਰੀਆ?
ਇੱਥੇ ਬਾਈ? ਇਹਨਾਂ ਆਪਾਂ ਜਦੋਂ ਜਾਂਦੇ ਆ ਜੀ, ਆਇਆ ਕਿਵੇਂ ਨਿਕਲੇਗਾ ਪੁੱਤ ਤੂੰ?
ਇਹ ਨਿਕਲ ਨਹੀਂ ਸਕਦਾ ਸੀ ਤੂੰ
ਫੜ ਫੜੋ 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 ਫੜ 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 ਫੜੋ ਫੜੋ।
ਹੱਥ ਯਾਰ ਯਾਰ
ਗੁੱਟਣਾ ਤੋੜ ਦਿੱਤੀ।
ਉਹ ਰੱਤ ਭੈਣ ਦੀ ਇੱਧਰ।
ਬਾਈ ਯਾਰ ਜਦੋਂ ਕਹਿੰਦੇ ਗਾਂਹ ਨੂੰ ਨਹੀਂ ਆਉਂਦੇ ਯਾਰ,
ਹਾਂਜੀ ਜਨਾਬ, ਇਹ ਬੰਦੇ ਜੀ ਸ਼ਰੇਆਮ ਭੱਜਣ ਦੀ ਕੋਸ਼ਿਸ਼ ਕਰਦੇ ਸੀਗੇ ਜੀ, ਫੜੇ ਹੋਏ ਆ।
ਹੱਥ ਨਾਲ
ਤੇ ਇੱਧਰ ਖੜਾ, ਮੈਂ ਤੇਰੇ ਹਜੇ ਦੰਦ ਕਢਾਊਂਗਾ। ਤੇ ਇਹ ਬਾਈ, ਹਾਂਜੀ ਹਾਂਜੀ, ਇੱਥੇ ਆਓ ਜੀ, ਆਓ। ਪੁਲਿਸ ਵਾਲੇ ਆ, ਪੁਲਿਸ ਵਾਲੇ ਆ ਰਹੇ ਆ। ਫੜ ਵੀਰੇ ਫੋਨ, ਛੱਡ ਦੇ, ਕੋਈ ਗੱਲ ਨਹੀਂ, ਬਸ ਛੱਡ ਦੇ, ਹੋ ਜਾ।
ਬਾਈ ਯਾਰ। ਜਦੋਂ ਕਹਿਤਾ ਯਾਰ, ਯਾਰ ਨਹੀਂ ਡਰਾਉਂਦੇ, ਵਗ ਜਾਂਦੇ ਅਸੀਂ ਯਾਰ, ਕਹਤਾ ਇਹ ਦੁਆ ਨਹੀਂ ਆਉਂਦੇ ਯਾਰ ਇੱਥੇ, ਮਾਫੀ ਮੰਗਦੇ, ਦੁਆ ਇੱਥੇ ਨਹੀਂ ਹੁੰਦੇ।
ਹੁਣ ਤੂੰ ਡਰਾਉਂਦਾ ਸੀ ਨਾ, ਛੱਡ ਦੇ, ਛੱਡ ਦੇ। ਮਾਫੀ ਮੰਗਦਾ? ਮਾਫੀ ਮੰਗਦਾ? ਇੱਕ ਭਈਏ ਤੋਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਇਹ ਪਿੰਡ ਵਾਲੇ ਨੌਜਵਾਨ ਮੁੰਡਿਆਂ ਨੇ ਤੁਹਾਨੂੰ ਫੜ ਲਿਆ।
ਕਰੀ ਵੀ ਆ ਬਾਈ, ਲੁੱਟੇ ਵੀ ਆ, ਲੁੱਟੇ ਵੀ ਆ ਬਥੇਰੇ, ਕਰੀ ਵੀ ਆ।
ਆ ਬੀਬੀ ਕਹਿੰਦੀ ਪਈ ਸੀ
ਹਾਂ,
ਪੁਲਿਸ ਨੂੰ, ਪੁਲਿਸ ਦਾ ਕੀ ਕਹਿੰਦੀ?
ਵੀ ਇਹ ਮੇਰੀਆਂ ਉਹ ਚੱਕ ਕੇ ਲੈ ਜਾਂਦੇ ਨੇ, ਬੱਕਰੀ ਬੁਕਰੀ ਚੱਕ ਕੇ ਲੈ ਜਾਂਦੇ ਨੇ ਇਹ ਕਹਿੰਦੇ ਪਏ।
ਇਹ ਐਂ ਕਹਿੰਦੇ ਸੀਗੇ ਜੀ।
ਆਹੋ ਆ ਹੁਣੀ ਕਹਿੰਦੇ ਪਏ ਸੀ।
ਵੀਰੇ ਤੁਸੀਂ ਅਹ, ਤੁਹਾਨੂੰ ਕਿੰਨੇ ਚਿਰ ਹੋ ਗਏ ਇੱਥੇ ਆਉਂਦਿਆਂ ਨੂੰ? ਤੁਹਾਨੂੰ ਤੁਹਾਨੂੰ ਕਦੇ?
ਸਾਨੂੰ ਵੀਰੇ ਹੋ ਗਿਆ ਕਾਫੀ ਟਾਈਮ ਹੋ ਗਿਆ।
ਸਾਨੂੰ ਤਾਂ ਲੱਗ ਦੋ ਦੋ ਹੂੰ, ਵਿੱਚ ਵਿੱਚ ਆਉਂਦੇ ਵੀਰੇ, ਪਰ ਹੋ ਗਿਆ
ਇਹ ਦਿਖਦੇ ਨੇ ਵਿੱਚ ਵਿੱਚ ਦਿਖਦੇ ਨੇ ਸਾਨੂੰ ਵੀ।
ਠੀਕ ਹੈ। ਤੇ ਬਾਈ ਤੁਸੀਂ ਕਦੇ ਰੋਕਣ ਦੀ ਕੋਸ਼ਿਸ਼ ਜਾਂ ਪ੍ਰਸ਼- ਪ- ਪ- ਪ੍ਰਸ਼ਾ ਪੁਲਿਸ
ਰਾਤ ਨੂੰ ਤਾਂ ਹੋਰ।
ਅਸੀਂ ਕੋਸ਼ਿਸ਼ ਕਰੀ
ਕਰਦੇ ਆ ਵੀਰੇ ਪਰ
ਪ੍ਰਸ਼ਾਸਨ ਨੂੰ ਕਿਹਾ ਹੋਵੇ?
ਸੀ ਵੀਰੇ, ਕੋਈ ਭੱਜ ਗਏ ਸੀ ਵੀਰੇ।
ਹੂੰ
ਅੱਛਾ, ਕਦੇ ਵੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕਹਿਣ ਦੀ ਲੋ- ਕਿਹਾ ਹੋਵੇ ਬਈ ਐਂ ਕਰਕੇ?
ਹਾਂ,
ਹਥਿਆਰ ਹੁੰਦੇ ਨਾ ਵੀਰੇ ਇਹਨਾਂ ਕੋਲ, ਤਾਂ ਕਰਕੇ ਅਸੀਂ
ਅਸੀਂ
ਹਥਿਆਰ
ਫਿਰ
ਹਾਂ ਹਥਿਆਰ
ਹੁੰਦੇ ਆ।
ਹਾਂਜੀ, ਅੱਗੇ ਵੀ ਅਸੀਂ ਫਿਰ ਅੱਗੇ ਅਸੀਂ ਬੋਲਦੇ ਨਹੀਂ ਕੁਛ।
ਹੁੰਦੇ ਵੀਰੇ।
ਕੋਈ ਇੱਥੇ ਮੁੰਡੇ ਪ- ਮਾਰੇ ਪਹਿਲਾਂ ਬੰਦੇ ਮਾਰੇ ਵੀ ਐ?
ਹਾਂ,
ਕਿੰਨੇ ਕੁ ਮਰਡਰ ਕੀਤੇ ਇਹਨਾਂ ਨੇ ਜੀ?
ਹਾਂਜੀ ਵੀਰੇ। ਨਹੀਂ, ਉਹ ਹਥਿਆਰਾਂ ਨਾਲ ਉਹ ਕਰ ਤਾਂ ਦਿੱਤਾ ਹੋਣਾ ਹੈ ਨਾ ਕੁਛ।
ਕਾਫੀ ਕਰੇ ਹੋਣਗੇ, ਕਰੇ ਨੇ ਵੀਰੇ।
ਇਹ ਬਾਈ ਇਹ ਆਹ ਕਿੰਨੇ ਬੰਦੇ ਮਾਰੇ ਆ ਓਏ, ਦੱਸ।
ਰਗੜਦੇ ਹੋਣੇ ਜੀ ਚਾਰ ਪੰਜ।
ਇਹ ਜਿਹੜੇ ਮੁੰਡੇ ਆ ਰਹੇ ਸੀਗੇ ਤੇ ਮੁੰਡੇ ਜਿਹੜੇ ਮੋਟਰਸਾਈਕਲ ਸੀ, ਮੋਟਰਸਾਈਕਲ ਵੀ ਤੁਸੀਂ ਖੋਹਣਾ ਸੀ ਇਹਨਾਂ ਤੋਂ?
ਅਸੀਂ ਕੁਛ ਨਹੀਂ ਛੱਡਦੇ ਸੀ ਬਾਈ, ਸਾਰਾ ਕੁਝ ਕਰਦੇ ਹਾਂ ਤਾਂ ਕੱਲ
ਕੁਛ ਨਹੀਂ ਛੱਡਦੇ ਸੀ।
ਹੁਣ ਮਾਫੀ ਮੰਗਦੇ ਹੋ?
ਮਾਫੀ ਮੰਗਦੇ ਹਾਂ, ਗਾਂਹ ਨੂੰ ਇੱਧਰ ਨਹੀਂ ਆਉਂਦੇ ਅਸੀਂ।
ਆਈਫੋਨ ਵੀ ਲੈ ਜਾਂਦੇ।
ਮੈਨੂੰ ਇਹ ਦੱਸ ਵੀ ਹੁਣ ਤੱਕ ਕਿੰਨੀ ਕਿੰਨੀ ਕਮਾਈ ਕੀਤੀ ਹੈ ਤੁਸੀਂ?
ਇੱਥੇ ਲੋਕਾਂ ਨੂੰ ਥਾਂ ਵਾਲਾ ਬਸ ਲੱਖਾਂ ਦੇ ਲੱਖ ਹੀ ਕਮਾ ਲਏ ਸੀ, ਲੁੱਟੇ ਹੀ ਆਉਂਦੇ।
ਕਿੰਨੇ ਲੱਖ ਰੁਪਈਆ ਕਮਾ ਲਿਆ ਤੂੰ ਮਹੀਨੇ ਦੀ? ਤੇਰੀ ਕਿੰਨੇ ਦੀ ਲੱਖ ਰੁਪਈਏ ਦੀ ਕਮਾਈ ਹੈਗੀ ਹੈ?
ਮਹੀਨੇ ਦੀ ਛੇ ਸੱਤ ਲੱਖ ਰੁਪਈਆ ਕਮਾ ਲੈਂਦਾ ਮੈਂ ਤਾਂ
ਇਹਨਾਂ ਵਰਗੇ ਬੰਦੇ ਲੱਭ ਰਹੇ ਸਾਨੂੰ, ਰਾਤ ਨੂੰ ਇਹ ਬਹੁਤ ਪਰੇਸ਼ਾਨ ਕਰਦੇ ਆ।
ਹਾਂ ਹਾਂ ਹਾਂ।
ਬਾਈ
ਬਾਈ। ਇਹ ਨਾ ਬਣਾ ਵੀਡੀਓ ਯਾਰ, ਕਹਿ ਤਾ ਯਾਰ ਮੈਂ
ਤੇ ਨਾ ਵੀਡੀਓ ਤਾਂ ਬਣਾਵਾਂਗੇ, ਇੱਕ ਮਿੰਟ।
ਵੀਡੀਓ ਨਾ ਬਣਾ ਬਈ।
ਕਿੰਨੇ ਮਹੀਨੇ ਮਹੀਨੇ ਦੀ ਕਿੰਨੀ ਕਮਾਈ ਹੈ ਤੇਰੀ ਓਏ?
ਛੇ ਸੱਤ ਲੱਖ ਬਣਾ ਲੈਂਦਾ ਮੈਂ ਤਾਂ ਮਹੀਨੇ ਦਾ।
ਮਹੀਨੇ ਦਾ।
ਹਾਂ,
ਤੂੰ ਓਏ, ਤੂੰ?
ਮੈਨੂੰ ਦੋ ਤਿੰਨ।
ਉਹ ਤਾਂ ਮੈਂ ਹੀ ਦਿੰਦਾ ਉਹਨਾਂ ਨੂੰ ਵਿੱਚੋਂ।
ਠੀਕ ਹੈ। ਤੇ ਤੁਹਾਡੇ ਜਿਹੜੇ ਬੰਦੇ ਆ ਮੇਨ, ਪੂਰੇ ਟੋਟਲ ਟੀਮ ਦੇ ਕਿੰਨੇ ਮੈਂਬਰ ਆ ਬਾਈ?
ਬਾਈ ਗਿਆਰਾਂ ਬਾਰਾਂ ਜਣੇ ਸਾਡਾ ਗਰੁੱਪ ਹੈ, ਕਈ ਥਾਵਾਂ ਤੇ ਇਹੋ ਜਿਹੇ ਘਰਾਂ ਤੇ ਅਸੀਂ ਖੜੇ ਹੋਏ ਆ।
ਹਾਂ, ਪ੍ਰਾਪਰਟੀ ਕੀ ਬਣਾਈ ਹੋਈ ਹੈ ਹੁਣ ਤੱਕ?
ਆਪਦੀ ਥਾਂ ਥੂ ਲੈ ਲਿਆ ਤੇ ਗੱਡੀਆਂ ਹੈਗੀਆਂ ਸਾਡੇ ਕੋਲੇ ਬਸ, ਹੋਰ ਤਾਂ ਕੀ।
ਗੱਡੀਆਂ ਕਿਹੜੀਆਂ ਕਿਹੜੀਆਂ ਗੱਡੀਆਂ
ਗੱਡੀਆਂ ਆਈ ਹੈ, ਥਾਰ ਥੂਰ ਵੀ ਲੈ ਲਈ ਇਸ ਤਰ੍ਹਾਂ।
ਆ ਸਾਹਮਣੇ ਬਾਈ? ਇਹ ਤੁਸੀਂ ਗੱਡੀ ਦੇਖ ਰਹੇ ਹੋ, ਉਹ ਉਹ ਗੱਡੀ ਤੇ ਆਏ ਸੀ? ਉਹ ਗੱਡੀ ਤੇ ਆਏ ਸੀ ਬਾਈ, ਇਹ ਗੱਡੀ ਦਾ ਲੁੱਟਣ ਆਏ ਸੀਗੇ।
ਹਾਂ, ਉਹ ਗੱਡੀ
ਕਿਹੜੀ ਗੱਡੀ ਹੈ ਇਹ?
ਇਹ ਆਈ ਟਵੰਟੀ ਹੈ ਬਾਈ।
ਇਹਨਾਂ ਵਰਗਿਆਂ ਨੂੰ ਤਾਂ ਸਜ਼ਾ ਹੋਣੀ ਚਾਹੀਦੀ, ਸਜ਼ਾ ਹੋਣੀ ਚਾਹੀਦੀ
ਬਾਈ ਸਜ਼ਾ ਕਰਾਵਾਂਗੇ, ਕੋਈ ਨਹੀਂ, ਵੀਡੀਓ
ਹੋਣੀ ਚਾਹੀਦੀ ਆ।
ਇਹਨਾਂ ਵਰਗਿਆਂ ਨੂੰ।
ਇਹ ਤੇ ਕੋਈ ਸ਼ੱਕ ਨਹੀਂ ਕਰਦਾ ਬਾਈ, ਤਾਂ ਅਸੀਂ
ਬਣਾਵਾਂਗੇ ਇਹਨਾਂ ਦੀ। ਕਿਹੜੀ ਆਈ ਟਵੰਟੀ ਗੱਡੀ ਹੈ? ਕਿੰਨੇ ਦੀ ਲਈ ਸੀ ਇਹ?
ਇਹ ਗਿਆਰਾਂ ਲੱਖ ਚ ਲਈ ਆ ਬਾਈ।
ਕਿੰਨੇ ਦੀ ਪੈ ਗਈ?
ਬਸ ਬਾਰਾਂ ਕੁ ਚ ਪਏਗੀ ਸਾਰਾ ਕੁਝ ਕਰਕੇ।
ਠੀਕ ਹੈ। ਤੇ ਹਾਂ, ਤੂੰ ਇਹਦੇ ਨਾਲ ਹੈ?
ਹਾਂਜੀ, ਨਾਲ।
ਇਹ ਤੂੰ ਇਹਨੂੰ ਕਿਵੇਂ ਮਿਲਿਆ?
ਬਸ ਸਹੀ ਮਿਲ ਗਏ ਜੀ।
ਇਹ ਨਸ਼ਾ ਕਰਦੇ ਮੇਰੇ ਟੱਕਰ ਗਏ ਬਸ ਇੱਕ ਦੂਜੇ ਨੂੰ ਯਾਰ।
ਅੱਛਾ,
ਇਹ ਨਸ਼ਾ ਕਰਦਾ ਹੈ,
ਕੱਲ ਨੂੰ ਇਹ ਬੰਦਾ ਮਾਰ ਦੇਣ, ਇਹਨਾਂ ਦਾ ਕੁਝ ਨਹੀਂ
ਠੀਕ ਹੈ।
ਇਹਨੂੰ ਮੈਂ ਪੈਸੇ ਦੇ ਦਿੰਦਾ।
ਪਤਾ ਵੀਰੇ, ਨਸ਼ੇ 'ਚ ਹੁੰਦੇ ਨੇ ਇਹ।
ਮਾਰੇ ਤਾਂ ਹੋਏ।
ਨਹੀਂ ਨਹੀਂ ਬਾਈ, ਇਹਨੇ ਬੰਦੇ ਨੇ ਬਹੁਤ ਗ- ਗਲਤ ਕੰਮ ਕੀਤੇ ਹੈ, ਬਹੁਤ ਗਲਤ ਨਜਾਇਜ਼ ਕੰਮ
ਮੈਂ ਇਹਦਾ ਨਸ਼ਾ
ਇਹਨਾਂ ਵਰਗੇ ਨੂੰ ਜੇਲ੍ਹ ਹੋਣੀ ਚਾਹੀਦੀ ਹੈ।
ਕੀਤੇ।
ਇਹਦਾ ਨਸ਼ਾ ਮੈਂ ਪੂਰੀ ਜਾਂਦਾ, ਦੇਈ ਜਾਂਦਾ ਪੈਸੇ ਇਹਨੂੰ, ਤਾਂ ਕਰਕੇ
ਹਾਂ ਹਾਂ ਹਾਂ। ਅੱਛਾ,
ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਨਾ, ਜੇਲ੍ਹ ਜ਼ਰੂਰ ਕਰਨ।
ਨਾਲ ਹੈ।
ਇਹ ਬਾਈ ਆਹ ਤੁਹਾਨੂੰ ਦਿਖਾਉਂਦੇ ਆ ਜਗ੍ਹਾ, ਇਹਨੂੰ ਭੱਜਣ ਅੱਜ ਚਲਾਓ ਓਏ ਇੱਧਰੋਂ ਬਾਈ।
ਨਹੀਂ ਭੱਜਦੇ ਨਹੀਂ ਬਾਈ ਇਹਦੇ, ਨਹੀਂ ਭੱਜਦੇ ਬਾਈ।
ਆ ਲਿਆਓ ਲਿਆਓ। ਆਹ ਬੰਦੇ ਤੁਸੀਂ ਜਿਹੜੇ ਫੜੇ ਹੁੰਦੇ ਆ ਬਾਈ, ਆਹ ਬੰਦੇ ਆ, ਠੀਕ ਹੈ।
ਨਹੀਂ ਭਾਈ ਦੇ।
ਤੇ ਇਹਨਾਂ ਨੇ ਆ ਤੁਸੀਂ ਪੂਰੀ ਜਗ੍ਹਾ ਦਿਖਾਵਾਂਗੇ ਤੁਹਾਨੂੰ ਅਸੀਂ। ਆਹ ਇੱਧਰ ਪਹਾੜ ਹੈ, ਇੱਥੇ ਅ, ਥੱਲੇ ਬੰਦੇ ਨੂੰ ਮਾਰ ਕੇ ਸੱਟ ਦਿੰਦੇ ਆ ਜੀ। ਇਹ ਬਹਿੰਦੇ ਕਿਵੇਂ ਆ? ਜਿਵੇਂ ਆਹ ਇੱਕ ਬੰਦਾ ਇੱਧਰ ਬਹਿੰਦਾ ਬਾਈ ਰੱਸਾ ਪਾ ਕੇ, ਇੱਕ ਬੰਦਾ ਇੱਧਰ ਬਹਿੰਦਾ ਹੈ। ਦੱਸੋ ਬਾਈ, ਕਿਵੇਂ ਲੁੱਟਦੇ ਹੋ ਜੀ, ਦੱਸੋ।
ਬਸ ਮੋਟਰਸਾਈਕਲ ਵਾਲੇ ਦਾ ਅਸੀਂ ਬਾਹਾਂ ਤੇ ਡਾਂਗ ਹੀ ਮਾਰਦੇ ਆ, ਵਿੱਚੋਂ ਨਿਕਲਦੇ ਆ, ਡਾਂਗ ਮਾਰਦੇ ਆ, ਡਿੱਗ ਪੈਂਦਾ, ਕੁੱਟ ਲਾਉਂਦੇ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਾਡੇ ਮੂਹਰੇ ਬੋਲਦਾ ਹੀ ਨਹੀਂ ਕੋਈ। ਹਾਂ, ਸਾਡੇ ਮੂਹਰੇ ਨਹੀਂ ਬੋਲਦਾ ਉਹ।
ਨਾਲੇ ਕੀ ਹੁੰਦਾ ਵੀ ਅ, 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 ਵੀ ਰੱਸਾ ਆਪਾਂ ਪਾਇਆ, ਰੱਸਾ ਐਂ ਖਿੱਚ ਦਿੰਦੇ ਆ, ਉਹ ਚੀਜ਼ ਵੀ ਹੈ।
ਹਾਂ, ਉਹ ਰੱਸਾ ਬੰਨ੍ਹ ਕੇ ਰੱਖਦੇ, ਜਦੋਂ ਆ ਜਾਂਦਾ ਮੋਟਰਸਾਈਕਲ ਖਿੱਚ ਦਿੰਦੇ ਆ, ਡਿੱਗ ਪੈਂਦਾ ਵਾ।
ਹੂੰ।
ਜੋ ਡਿੱਗ ਪਿਆ ਦੂਆ ਤੁਹਾਡਾ ਕੰਮ ਹੈ।
ਤੇ ਗੱਡੀ ਵਾਲਿਆਂ ਨੂੰ ਕਿਵੇਂ ਲੁੱਟਦੇ ਹੋ? ਗੱਡੀ ਵਾਲਿਆਂ ਨੂੰ ਕਿਵੇਂ ਡਰਾਮੇ ਕਰਦੇ ਹੋ?
ਗੱਡੀ ਵਾਲਾ ਸਾਡਾ ਬੰਦਾ ਡਿੱਗ ਪੈਂਦਾ ਕੋਈ ਨਾ ਕੋਈ, ਜਿਹੜਾ ਚੱਕਣ ਆਉਂਦਾ ਵੀ ਯਾਰ ਤੇ ਦੇਖ ਲਗੇ, ਬਸ ਉਹਨੂੰ ਵੀ ਖਿੱਚ ਲੈਂਦੇ ਆ।
ਹੂੰ ਹੂੰ ਤੇ ਫਿਰ ਬੰਦੇ ਦੀ ਜਿਹੜੀ ਡੈੱਡ ਬੋਡੀ ਹੁੰਦੀ ਹੈ, ਉਹਨੂੰ ਬੰਦੇ ਨੂੰ ਕਿੱਥੇ ਮਾਰ ਕੇ ਛੱਡਦੇ ਹੋ?
ਉਹ ਤਾਂ ਆਹ ਦੇਖ ਨਾਰੇ ਨਾਰਾਂ ਚ ਤਾਂ
ਉਹ ਤਾਂ ਮਤਲਬ ਬੰਦਾ ਅ, ਮਿਲਦਾ ਨਹੀਂ।
ਨਾ ਮੁੜ ਕੇ ਨਹੀਂ ਮਿਲਦਾ।
ਮਿਲਦਾ ਨਹੀਂ।
ਤੇ ਅੱਜ ਫਿਰ ਅੱਜ ਤੁਸੀਂ ਸਾਡੇ ਹੱਥੇ ਆ ਗਏ, ਅਸੀਂ ਇੱਧਰ ਵੀਡੀਓ ਬਣਾਉਣ ਆਏ ਸੀ, ਅਸੀਂ ਪ੍ਰੈਸ ਰਿਪੋਰਟਰ ਦਾ ਕੰਮ ਕਰਦੇ ਹਾਂ, ਤੇ ਤੁਸੀਂ ਸਾਡੇ ਡਿੱਕੇ ਆ ਗਏ।
ਅੱਛਾ ਜੀ।
ਹੁਣ ਅਸੀਂ ਤੁਹਾਡਾ ਮੂੰਹ ਤੋਂ ਕੱਪੜਾ ਲਾਹ ਸਕਦੇ ਹਾਂ, ਪਰ ਅਸੀਂ ਕੱਪੜਾ ਜਾਣ ਕੇ ਨਹੀਂ ਲਾ ਰਹੇ ਵੀ ਤੁਹਾਡੇ।
ਹੂੰ। ਨਹੀਂ, ਇਹ ਕੰਮ ਨਾ ਕਰੋ ਬਾਈ ਗਾਂਹ ਨੂੰ।
ਪਰ ਵੀਰੇ ਜੇਲ੍ਹ ਤਾਂ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਨਹੀਂ, ਉਹ ਕਰਾਵਾਂਗੇ ਵੀਰੇ, ਕਰਾਵਾਂਗੇ, ਕੋਈ ਨਹੀਂ, ਕੋਈ ਨਹੀਂ, ਕਰਾਵਾਂਗੇ।
ਜੇਲ੍ਹ ਜੇਲ੍ਹ ਤੱਕ ਨਹੀਂ ਯਾਰ,
ਮੈਨੂੰ ਇਹ ਦੱਸ ਵੀ ਤੇਰੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੈਂ ਤਾਂ ਇਕੱਲਾ ਹੀ ਹਾਂ ਜੀ।
ਅੱਛਾ, ਕੋਈ ਵਿਆਹ ਵਿਆਹ ਕਿ ਤੂੰ ਓਏ?
ਹੂੰ। ਕੁਛ ਵੀ ਨਹੀਂ, ਮੈਂ ਤਾਂ ਇਕੱਲਾ ਹੀ ਰਹਿੰਦਾ।
ਮੈਂ ਇਕੱਲਾ ਹੀ ਹਾਂ ਜੀ, ਮੈਂ ਵੀ।
ਅੱਛਾ, ਆਹ ਮੁੰਡੇ ਬਾਈ ਵੀਡੀਓ ਬਣਾ ਰਹੇ ਆ, ਇਹ ਭ- ਭਰਾਵਾਂ ਨੂੰ ਇਹ
ਇਹਦੇ ਪਰਿਵਾਰ
ਇਹ ਵੀਰੇ ਨੈਟ ਤੇ ਪਾਵਾਂਗੇ ਆਪਾਂ, ਪਤਾ ਲੱਗੂ ਪੁਲਿਸ ਪ੍ਰਸ਼ਾਸਨ ਨੂੰ।
ਹਾਂ ਹਾਂ, ਇਹ ਪੜ੍ਹ ਕੇ ਆ ਪੜ੍ਹ ਕੇ ਆ ਰਹੇ ਸੀਗੇ ਬਾਈ ਇਹ, ਤੇ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹ ਇਹਨਾਂ ਨੂੰ ਇਹਨਾਂ ਦੀ ਕੀ ਤੁਸੀਂ ਇਹਨਾਂ ਨਾਲ ਕੀ ਕਰਨਾ ਸੀ?
ਇਹਨਾਂ ਨੂੰ ਵੀ ਬਸ ਲੁੱਟ ਖੋਹ ਕਰਨੀ, ਮੋਬਾਇਲ ਮੋਬੂਲ ਖੋਹ ਲੈਂਦੇ ਆ, ਐਪਲ ਦਾ ਮੋਬਾਇਲ ਬਾਈ ਕੋਲ ਜਿਵੇਂ ਖਿੱਚ ਲੈਂਦੇ ਫੜ ਕੇ ਸਿੱਟ
ਅੱਛਾ
ਮੈਂ ਵੀ ਵੇਚਦੇ ਕਿੱਥੇ ਹੋ ਤੁਸੀਂ ਇਹਨਾਂ ਨੂੰ?
ਜਾਂਦੇ। ਵਿਕ ਬੁੱਕ ਤਾਂ ਜਾਂਦਾ ਬਾਈ, ਉਹ ਤਾਂ ਸਾਡਾ ਕੰਮ ਹੈ, ਆਪ- ਆਪੇ ਟਪਾ ਦਿੰਦੇ ਹਾਂ
ਅੱਛਾ, ਕਿੰਨੀਆਂ ਘਟਨਾਵਾਂ ਨੂੰ ਇਹ ਤੋਂ ਪਹਿਲਾਂ ਅੰਜਾਮ ਦੇ ਚੁੱਕੇ ਹੋ?
ਬਾਈ। ਵਾਧੂ ਯਾਰ, ਮਹੀ- ਮਹੀਨੇ 'ਚ ਅਸੀਂ ਚੌਦਾਂ ਪੰਦਰਾਂ ਦਾ ਪੱਕੇ ਆ ਸਾਡੇ।
ਫਿਰ ਵੀ ਮਹੀਨੇ ਦੇ ਪੰਦਰਾਂ।
ਹਾਂ, ਤੇ ਚੌਵੀ ਪੱਚੀ ਵੀ ਹੋ ਜਾਂਦੇ ਕਦੇ ਕਦੇ।
ਕਿੰਨਾ ਟਾਈਮ ਹੋ ਗਿਆ ਕਰਦੇ ਆ?
ਅੱਛਾ, ਲਓ ਜੀ, ਇਹ ਬਾਈ ਮਹੀਨੇ ਦੇ ਵਿੱਚ ਚੌਵੀ ਪੱਚੀ ਘਟਨਾ ਨੂੰ ਅੰਜਾਮ ਦਿੰਦੇ ਆ ਵੀਰੇ।
ਹਾਂ।
ਤੇ ਇਹ ਤੁਸੀਂ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇਹ ਬੰਦਿਆਂ ਦੀ ਆਪਾਂ ਕਰਤੂਤ ਅੱਗੇ ਲੈ ਕੇ ਆਉਣੀ ਸਾਰਾ ਸਾਹਮਣੇ, ਹਨਾ।
ਫੁੱਲ ਵੀਰੇ, ਸਹੀ ਗੱਲ ਆ।
ਇਹ ਬੰਦਿਆਂ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਮਾਰਨਾ ਸੀਗਾ।
ਪੁਲਿਸ ਵੀ ਉਰੇ
ਨਹੀਂ, ਅੱਗੇ
ਹਾਂ
ਰਾਤ ਨੂੰ ਗੇੜੇ ਗੂੜੇ
ਅੱਗੇ ਤੋਂ ਨਹੀਂ ਵੀ ਇਹ ਕੰਮ
ਹੈ
ਮਾਰਦੀ ਨਹੀਂ, ਸੱਚੀ ਗੱਲ ਆ।
ਕਰਦੇ, ਉਹਨੂੰ ਦੱਸਤਾ।
ਨਹੀਂ, ਤੂੰ ਤਾਂ ਕਹਿੰਦਾ ਸੀ ਕਿ ਮੈਂ ਇਹਨਾਂ ਨੂੰ ਮਾਰੂ ਮੁੰਡੇ ਨੂੰ। ਬਾਈ ਕੀ ਗੱਲ ਕਹੀ ਤੈਨੂੰ ਨੇ ਵੀਰੇ?
ਤੇ ਕਹਿੰਦਾ ਸੀ ਵੀ ਖੜ ਜਾਓ,
ਕਹਿੰਦਾ ਜੀ ਵੀਰੇ,
ਹੈ?
ਕਹਿੰਦਾ ਪਿਆ ਸੀ ਵੀ ਖੜ ਜਾਓ, ਪਿਆਰ ਨਾਲ ਗੱਲ ਕਰਦੇ ਪਹਿਲਾਂ ਤਾਂ ਇਹ।
ਨਹੀਂ ਮੈਂ ਤਾਂ ਸਹੀ ਗੱਲ ਆ ਕਹਿੰਦਾ
ਅੱਛਾ, ਅ, ਤੈਨੂੰ ਨਹੀਂ ਨਹੀਂ ਤੁਹਾਨੂੰ
ਇਹ। ਪਹਿਲਾਂ ਵੀਰੇ ਤੁਹਾਨੂੰ ਦੱਸਦਾ ਮੈਂ, ਪਹਿਲਾਂ ਇਹਨਾਂ ਨੇ ਊਂ ਰੋਕ ਲੈਣਾ ਆਪਾਂ ਨੂੰ, ਪਹਿਲਾਂ ਪਿਆਰ ਨਾਲ ਗੱਲ ਕਰ
ਹੂੰ ਨਹੀਂ ਤੁਹਾਨੂੰ ਹੁਣ ਧਮਕੀ ਦਿੱਤੀ ਸੀ ਮਾਰਨ ਦੀ,
ਹਾਂ
ਦਿੱਤੀ ਵੀਰੇ।
ਤੇ ਹੁਣ ਫਿਰ ਮੈਂ ਬਾਈ ਮੈਂ ਤਾਂ ਕਰੀ ਜਾਣਾ
ਬਸ ਯਾਰ ਬਾਈ, ਤੁਹਾਡੇ ਡਿੱਕੇ ਆ ਗਏ, ਹੁਣ ਤੁਸੀਂ ਕੁਛ ਕਰ ਸਕਦੇ ਹੋ ਬਸ, ਤਾਂ ਮਾਫੀ
ਹੈ।
ਵੀਰੇ। ਰੋ ਬੰਦਿਆਂ ਨੂੰ ਨਾ ਰੋਕ ਕੇ
ਮੰਗਦੇ ਤੁਸੀਂ ਤੁਸੀਂ ਬੰਦੇ ਵਾਲੇ ਹੋ
ਹੂੰ
ਫਿਰ ਮਾਰਦੇ ਨੇ ਇਹ।
ਗਏ ਬਾਈ।
ਪਹਿਲਾਂ ਊਂ ਰੋਕ ਲੈਂਦੇ ਆ ਲਿਫਟ ਲੁਫਟ ਦੇ ਬਹਾਨੇ, ਫਿਰ ਉਹਨਾਂ ਨੂੰ ਡੰਡਿਆਂ ਨਾਲ ਮਾਰਦੇ ਆ।
ਠੀਕ ਹੈ। ਹੂੰ
ਇਹ ਤੇ ਸੁੰਨ ਸਰਾਂ ਏਰੀਆ ਬਾਈ, ਸਾਡਾ ਕੰਮ ਹੀ ਇਹੀ ਹੈ।
ਹੁਣ ਕਰੋਗੇ?
ਨਹੀਂ, ਹੁਣ ਨਹੀਂ, ਇਦੋਂ ਇਦੋਂ ਬਾਅਦ
ਸਹੁੰ ਖਾਂਦੇ ਹੋ?
ਵੀਰੇ ਪੁਲਿਸ 'ਚ ਭੇਜੋ ਇਹਨਾਂ ਨੂੰ।
ਸਹੁੰ ਖਾਂਦੇ ਹਾਂ, ਇਦੋਂ ਬਾਅਦ ਨਹੀਂ ਤੁਹਾਨੂੰ ਦਿਖਾਂਗੇ
ਪੱਕੀ ਗੱਲ ਹੈ? ਹੂੰ
ਵੀਰੇ, ਨਹੀਂ ਜੇਲ੍ਹ ਤਾਂ ਹੋਣੀ ਚਾਹੀਦੀ ਹੈ ਇਹਨਾਂ ਨੂੰ,
ਅਸੀਂ, ਇਹ ਕੰਮ ਹੀ ਛੱਡ ਦਾਂਗੇ।
ਚਲੋ ਬਾਈ, ਪਤਾ ਕੀ ਆ, ਆਪਾਂ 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 ਇੱਕ ਵਾਰੀ ਮੌਕਾ ਦੇ ਦਈਏ ਅਗਲਿਆਂ ਨੂੰ ਆਪਾਂ, ਠੀਕ ਹੈ।
ਬਥੇਰੇ ਕਾਂਡ ਕਰਦੇ ਇਹਨਾਂ ਨੇ।
ਹੂੰ।
ਆਪਾਂ ਪੱਤਰਕਾਰ ਹੋਣ ਦੇ ਨਾਤੇ ਆਪਾਂ ਵੀਡੀਓ ਬਣਾ ਲਈ ਇਹਨਾਂ ਦੀ, ਮੁੱਕਰ ਨਹੀਂ ਸਕਦੇ। ਕਿਹੜਾ ਪਿੰਡ ਸੀ ਤੇਰਾ? ਰੋਪੜ ਸੀ?
ਰੋਪੜ ਦੇ ਆ।
ਤੂੰ ਤੇਰਾ ਨਾਂ ਕੀ ਸੀਗਾ?
ਰੋਪੜ ਦੇ ਸੀ। ਸਰਬਣ ਸਿੰਘ।
ਤੇਰਾ ਨਾਂ ਕੀ ਸੀ?
ਰਜੀਤਾ।
ਹਰਜੀਤ ਸਿੰਘ।
ਹੂੰ।
ਇਹਨੇ ਬਾਈ ਨਾਮ, ਤੇਰੇ ਪਿਓ ਦਾ ਨਾਂ ਕੀ ਹੈ?
ਮਾੜੂ।
ਇਹ ਮਾੜੂ। ਤੇਰਾ ਨਾਂ ਓਏ?
ਅਰਜਨ।
ਅਰਜਨ। ਇਹ ਰੋਪੜ ਕੋਲੇ ਰਹਿੰਦੇ ਆ ਬਾਈ ਜੀ। ਤੇ ਇਹ ਬੰਦਿਆਂ ਦੀ ਆਪਾਂ ਬਣਾ ਲਈ ਵੀਡੀਓ, ਤੇ ਮੁੰਡਿਆਂ ਕੋਲੇ ਸਬੂਤ ਵੀ ਹੈ, ਅਸੀਂ ਕੈਮਰੇ 'ਚ ਸਾਰਾ ਕੁਝ ਇਹਨਾਂ ਦਾ ਰਿਕਾਰਡ ਕਰ ਲਿਆ।
ਆਪਾਂ ਵੀ ਵੀਡੀਓ ਪਾਵਾਂਗੇ ਵੀਰੇ,
ਹਾਂ, ਪਾਵਾਂਗੇ, ਪਾਵਾਂਗੇ ਬਾਈ।
ਵੱਧ
ਪੁਲਿਸ ਨੂੰ ਜਾਗਰੂਕ
ਇਹ
ਤੋਂ ਵੱਧ ਸ਼ੇਅਰ
ਕਰਨਾ।
ਬਾਈ ਬੂਟਾ ਗਰਾਰੀ ਪੇਜ
ਕਰਾਂਗੇ
ਇਹ ਕੰਮ ਨਾ ਕਰੋ ਯਾਰ, ਨਾ।
ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਬੂਟਾ ਗਰਾਰੀ
ਤੇ ਅਸੀਂ
ਵੀਡੀਓ ਨਾ ਪਾਓ ਜੀ ਬਸ।
ਚੈਨਲ ਤੇ। ਤੇ ਵੀਡੀਓ ਦਾ ਵੀਰੇ ਅਸੀਂ ਪਾਵਾਂਗੇ ਨਾਲ। ਅਸੀਂ ਥੋੜਾ ਵੇਖ ਲਓ, ਅਸੀਂ ਵੀਰੇ ਲੋਕਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਬਣਾਇਆ ਹੈ ਵੀ ਤੁਹਾਡੇ ਵਰਗੇ ਲੋਕਾਂ ਤੋਂ ਬਚ ਕੇ ਰਹਿਣ। ਤੁਹਾਡਾ ਕੋਈ ਚਾਰ ਬੰਦੇ ਨੂੰ ਤੁਸੀਂ ਹੋਰ ਮਾਰ ਦਿਓ ਯਾਰ, ਤੁਹਾਡਾ ਤਾਂ ਕੰਮ ਹੀ ਇਹ ਹੈ।
ਉਹਨਾਂ ਤਾਂ ਵੀਰੇ ਘਰ ਬਰਬਾਦ ਹੋ ਜਾਣਾ ਫਿਰ।
ਦੱਸੋ ਮੈਨੂੰ। ਹੈਂ, ਆਹ ਨੌਜਵਾਨ ਬਾਈ, ਤੇਰੀ ਉਮਰ ਕਿੰਨੀ ਸੀ ਵੀਰੇ?
ਮੇਰੀ ਵੀਰੇ ਉੱਨੀ ਸਾਲ ਆ।
ਉੱਨੀ ਸਾਲ ਹੈ।
ਹਾਂ।
ਪਰਿਵਾਰ ਚ ਕੌਣ ਕੌਣ ਹੈ ਵੀਰੇ ਆਪਣੇ?
ਪਰਿਵਾਰ 'ਚ ਵੀਰੇ ਮੰਮੀ ਡੈਡੀ ਆ, ਦਾਦਾ ਦਾਦੀ ਨੇ।
ਉਹ ਤੂੰ ਇਕੱਲਾ ਹੀ ਹੈ ਤੂੰ? ਭੈਣਾਂ?
ਹਾਂਜੀ, ਮੈਂ ਤਾਂ- ਨਹੀਂ ਭਾਈ ਦੋ, ਅਸੀਂ ਦੋ ਆ।
ਦੋ ਭਾਈ ਹੈ।
ਹਾਂ।
ਤੇਰਾ ਤਾਂ ਕੰਮ ਹੋ ਗਿਆ ਸੀ ਨਾ, ਉਹ ਆਪਣੀ ਥਾਂ ਤੇ, ਤੂੰ ਆਪਣੀ ਥਾਂ ਤੇ ਹੈ।
ਸਹੀ ਗੱਲ ਆ।
ਤੁਸੀਂ ਵੀਰੇ ਕਿੰਨੇ ਆ ਵੀਰੇ?
ਹੂੰ। ਮੇਰੇ ਵੀਰੇ ਦੋ ਭਾਈ ਨੇ, ਇੱਕ ਮੈਂ, ਦੋ ਭੈਣਾਂ ਨੇ।
ਹਾਂ, ਤੇ ਤੇਰਾ ਤਾਂ ਕੰਮ ਹੋ ਗਿਆ ਸੀ ਨਾ ਅੱਜ, ਥੋੜਾ ਘਰ ਪੱਟਿਆ ਗਿਆ ਸੀ ਬਾਈ।
ਹੂੰ, ਤਾਂ ਵੀ ਹੋ ਗਿਆ ਸੀ। ਘਰ ਦੇ ਫਿਰ ਸੋਚਦੇ ਵੀ ਹਾਲੇ ਤੱਕ ਆਏ ਨਹੀਂ।
ਕੀ ਪੜ੍ਹਦੇ ਹੋ ਕਿ ਕੀ ਕਰਦੇ ਹੋ?
ਬਾਰ੍ਹਵੀਂ ਚ ਹੈ ਮੇਰੇ ਹਾਲੇ ਤਾਂ।
ਬਾਰ੍ਹਵੀਂ ਚ ਤੂੰ ਵੀਰੇ?
ਮੈਂ ਵੀ ਵੀਰੇ ਬਾਰ੍ਹਵੀਂ 'ਚ ਹੀ ਆ।
ਠੀਕ ਹੈ। ਆ ਦੇਖੋ ਜੀ, ਇਹ ਬੰਦਿਆਂ ਕਰਕੇ ਦੋ ਜਵਾਕਾਂ ਦੇ ਘਰ ਪੱਟੇ ਗਏ ਸੀਗੇ ਨੌਜਵਾਨ।
ਘਰ ਤੱਕ ਤਾਂ ਵੀਰੇ ਖਬਰ ਵੀ ਨਹੀਂ ਜਾਂਦੀ ਫਿਰ ਕਿ ਨਹੀਂ?
ਜਾਂਦੀ ਨਹੀਂ ਖਬਰ ਬਾਈ, ਜਾਂਦੀ ਨਹੀਂ। ਉਹਨਾਂ ਨੇ ਉਹਨਾਂ ਨੇ ਭਾਲੀ ਜਾਣਾ ਸੀ ਵੀ ਕਿੱਥੇ ਆ ਯਾਰ ਮੁੰਡੇ, ਇਹਨਾਂ ਦਾ ਕੰਮ ਹੋ ਗਿਆ ਸੀਗਾ।
ਨਹੀਂ ਜਾਂਦੀ, ਇਹ ਤਾਂ ਮਾਰ ਕੇ ਉਰੀ ਸਿੱਟ ਦੇਣਾ, ਕੌਣ ਦੇਖਦਾ। ਸਹੀ ਗੱਲ ਆ।
ਠੀਕ ਹੈ ਵੀਰੇ।
ਪੁਲਿਸ ਵੀ ਇੱਧਰ ਗੇੜੇ ਨਹੀਂ ਮਾਰਦੀ ਨਾ, ਚੱਕਰ ਤਾਂ ਇਹ ਆ,
ਇਨ ਪੁਲਿਸ ਆਉਂਦੀ ਨਹੀਂ ਕਿ- ਪੁਲਿਸ
ਆਉਂਦੀ
ਇਹੀ ਤਾਂ ਚੱਕਰ ਆ, ਪੁਲਿਸ ਇੱਧਰ ਚੱਕਰ ਨਹੀਂ ਮਾਰਦੀ
ਆਉਂਦੀ ਨਹੀਂ,
ਜਮਾ ਹੀ ਨਹੀਂ ਆਉਂਦੀ।
ਇੱਧਰ।
ਪੁਲਿਸ ਆਉਂਦੀ ਨਹੀਂ। ਅੱਛਾ, ਤਾਂ ਤਾਂ ਹੀ ਤੁਸੀਂ ਆਉਂਦੇ ਹੋ।
ਤਾਂ ਹੀ ਤਾਂ ਅਸੀਂ ਆਉਂਦੇ ਹਾਂ।
ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ ਵੀਰੇ, ਛੱਡ ਦੋ।
ਨਹੀਂ ਨਹੀਂ ਤਾਂ ਫਿਰ ਅਸੀਂ ਆਉਂਦੇ ਹਾਂ।
ਸੋ ਬਾਈ, ਇਹ ਸੀ ਸਾਡੀ ਵੀਡੀਓ ਬਣਾਈ ਹੋਈ ਸੀਗੀ ਜੀ। ਅਹ ਤੇ ਇਹ ਜਿਹੜੇ ਸਾਡੇ ਭਰਾ ਹੈ, ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਮੈਸੇਜ ਦਿੱਤਾ ਵੀਡੀਓ ਦੇ ਵਿੱਚ ਸਮਾਜ ਨੂੰ ਸੇਧ ਦੇਣ ਲਈ। ਤੇ ਇਹ ਵੀਡੀਓ ਆਪਾਂ ਕੱਲ ਨੂੰ ਪਾ ਦਿਆਂਗੇ ਜੀ ਬੂਟਾ ਗਰਾਰੀ ਚੈਨਲ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਲੋਕਾਂ ਨੂੰ ਅਸੀਂ ਦਿਖਾਇਆ ਵੀ ਇਹ ਸੁੰਨੇ ਰਾਹ ਹੈ। ਆਹ ਦੇਖੋ ਜੀ, ਮਾਰ ਕੇ ਇਹੋ ਜਿਹੇ ਲੋਕਾਂ ਨੂੰ ਬਾਈ ਬੜਾ ਘਟਨਾਵਾਂ ਹੋਈਆਂ ਇੱਥੇ
ਇਹ ਜਿਹੇ ਥਾਂ ਤੇ ਬਚੋ ਬਾਈ।
ਹਾਂਜੀ ਹਾਂਜੀ, ਹੋਈਆਂ ਨੇ।
ਹੁੰਦੀਆਂ ਨੇ ਵੀਰੇ।
ਹੋਈਆਂ ਹਨਾ।
ਹਾਂਜੀ ਹਾਂਜੀ।
ਮਤਲਬ ਕੀ ਕਹਿਣਾ ਚਾਹੁੰਦੇ ਹੋ ਬਾਈ ਲੋਕਾਂ ਨੂੰ ਵੀ ਰਾਤ ਬਰਾਤੇ ਜਿਹੜੇ ਆਉਂਦੇ ਆ?
ਲੋਕਾਂ ਨੂੰ ਆਹੀ ਕਵਾਂਗੇ ਵੀ ਸਤਰਕ ਰਹੋ ਆਪਣਾ ਨਾਲ ਨਾਲ। ਰਾਤ ਨੂੰ ਤਾਂ ਇੱਥੇ ਪਹਿਲੀ ਗੱਲ ਆਓ ਨਾ,
ਵੀਰੇ ਲੋਕਾਂ ਨੂੰ ਹਥਿਆਰ ਵੀ ਰੱਖਣੇ ਚਾਹੀਦੇ ਆਪਣੇ ਕੋਲੇ ਕਿ ਨਹੀਂ, ਆਪਦਾ ਡਿਫੈਂਸ ਆਪ ਕਰਨਾ ਚਾਹੀਦਾ।
ਠੀਕ ਹੈ ਵੀਰੇ। ਕੱਲੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਬਾਈ, ਉਹਨਾਂ ਬਾਰੇ ਕੀ ਸਲਾਹ ਹੈ?
ਕੁੜੀਆਂ ਨੂੰ ਵੀਰੇ ਨਹੀਂ ਆਉਣਾ
ਕੁੜੀਆਂ ਨੂੰ ਤਾਂ ਇਕੱਲਾ ਆਉਣਾ ਨਹੀਂ
ਨਹੀਂ ਆਉਣਾ ਚਾਹੀਦਾ
ਚਾਹੀਦਾ ਹੈਗਾ।
ਚਾਹੀਦਾ ਵੀਰੇ, ਉਹ ਨਹੀਂ ਤੇ
ਕਿਉਂਕਿ
ਕੇਸ ਵੱਧ ਨੇ ਵੀਰੇ।
ਰਾਤ ਨੂੰ ਤਾਂ ਜਮਾ ਨਹੀਂ, ਰਾਤ ਨੂੰ ਤਾਂ ਜਮਾ।
ਹਾਂ ਵਧਿਆ ਬਾਈ।
ਵੀਰੇ ਕੇਸ ਵੱਧਦੇ ਆ ਉਰੇ।
ਅੱਛਾ ਜੀ, ਕਿਹੜਾ ਪਿੰਡ ਹੈ ਵੀਰੇ ਆਪਣਾ?
ਹੂੰ।
ਮੇਰਾ ਵੀਰੇ ਸਾਹਨੇਵਾਲ।
ਸਾਹਨੇ ਵਾਲੇ ਬਾਈ, ਇੱਕ ਤਾਂ ਲੁਧਿਆਣੇ ਕੋਲੇ ਰਹਿ ਗਿਆ, ਉੱਥੋਂ ਦੀ ਹੈ।
ਹਾਂ, ਉਧਰ ਹੀ ਆ।
ਇੱਥੇ ਬਾਈ ਫਿਰ ਕਿਵੇਂ?
ਇੱਥੇ ਵੀਰੇ ਕੰਮ ਕੁਮ ਜਾਂਦੇ ਨਹੀਂ, ਰੋ ਦੋ ਤਿੰਨ ਦਿਨ ਬਾਅਦ ਗੇੜਾ ਆਉਂਦਾ ਹੀ ਆ ਸਾਡਾ।
ਅੱਛਾ ਅੱਛਾ ਅੱਛਾ।
ਹਾਂਜੀ, ਮੇਰਾ ਵੀ ਸਾਹਮਣੇ ਵਾਲੀ ਵੀਰੇ।
ਤੇਰਾ ਕਿਹੜਾ ਵੀਰੇ? ਸਾਹਨੇ ਵਾਲ, ਧਰਮਿੰਦਰ ਦੇ ਪਿੰਡ ਤੋਂ ਹੈ।
ਇਹ ਨਾਲ ਹੀ ਆਉਂਦਾ ਵੀਰੇ ਮੇਰੇ।
ਇਹ ਬਾਈ ਵੀਡੀਓ ਬਣਾਈ ਸੀ ਮੈਸੇਜ ਵਾਸਤੇ, ਲੋਕਾਂ ਨੂੰ ਅਸੀਂ ਮੈਸੇਜ ਦੇ ਕੇ ਚੁਕੰਨੇ ਕਰਨਾ ਚਾਹੁੰਦੇ ਹਾਂ ਵੀ ਇਹ ਜਿਹੜੇ ਆਰਟਿਸਟ ਹੈ, ਇਹ ਸਾਡਾ ਜਰਨੈਲ ਹੈ ਤੇ ਦੂਜਾ ਬਾਈ ਹੈਗਾ ਜੱਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਤੇ ਇਹ ਲੋਕਾਂ ਤੱਕ ਪਹੁੰਚਾਉਣੀ ਹੈ ਵੀ ਇਹਨਾਂ ਲੋਕਾਂ ਤੋਂ ਬਚੋ ਜੀ, ਇਹ ਲੋਕ ਕਿਵੇਂ ਤੁਹਾਨੂੰ ਮਾਰਦੇ ਆ, ਕਿਵੇਂ ਗੁੰਮਰਾਹ ਕਰਦੇ ਆ। ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ, ਆਪਦੇ ਘਰੇ ਜਾਣਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।